ਬਈ ਇਹ ਕਿੱਥੇ ਲੈ ਕੇ ਜਾਇਆ ਜਾ ਰਿਹਾ? ਕਿੱਥੋਂ ਤੁਸੀਂ ਇਹ ਕਿੱਥੇ ਲੈ ਕੇ ਜਾ ਰਹੇ ਹੋ ਵੀਰੇ?
ਵੀਰੇ ਯਾਰ, ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਨਹੀਂ ਪਤਾ ਹੈਗਾ।
ਹਾਂਜੀ, ਕਿੱਥੋਂ ਤੁਸੀਂ ਕਿੱਥੋਂ?
ਅਸੀਂ ਤੇ ਵੀਰੇ ਦੂਰ ਦੇ ਆ, ਬਾਹਰੋਂ ਅਸੀਂ।
ਹਾਂਜੀ, ਬਾਹਰੋਂ ਤੁਸੀਂ ਇੱਥੇ ਆ ਕੇ ਪੁਲਿਸ ਨੇ ਡਿਊਟੀ ਲਾਈ ਹੋਈ ਤੁਹਾਡੀ?
ਹਾਂਜੀ।
ਕੀ ਕਹਿੰਦੇ ਕਿ ਵੀ ਤੁਸੀਂ ਤੁਹਾਨੂੰ ਪੈਸੇ ਪੂਸੇ ਦਿਹਾੜੀ ਤੇ ਆਏ ਹੋ ਜਾਂ ਕਿਵੇਂ?
ਨਹੀਂ ਨਹੀਂ ਵੀਰੇ, ਅਸੀਂ ਦਿਹਾੜੀ ਤੇ ਨਹੀਂ ਆਏ।
ਫਿਰ ਇਹ ਟਰਾਲੀਆਂ ਸਾਰੀਆਂ ਲੈ ਕੇ ਜਾਣ ਤੁਹਾਡੀਆਂ ਨੇ ਟਰੈਕਟਰ ਟਰਾਲੀਆਂ?
ਨਹੀਂ, ਸਾਡੀਆਂ ਨਹੀਂ ਹੈਗੀਆਂ।
ਅੱਛਾ, ਲੈ ਕੇ ਕਿੱਥੇ ਜਾ ਰਹੇ ਹੋ ਤੁਸੀਂ?
ਸਾਡੀ ਤੇ ਹਾਂ ਥਾਣੇ ਆ ਰਹੇ ਆ ਜੀ ਛੱਡ ਕੇ।
ਛੱਡ ਕੇ ਆ ਰਹੇ ਹੋ, ਕਿੱਥੇ ਛੱਡ ਕੇ ਆ ਰਹੇ ਹੋ? ਹਾਂ, ਕਿੱਥੋਂ ਆਏ ਹੋ?
ਅੰਬਾਲੇ ਤੋਂ,
ਅੰਬਾਲੇ ਤੋਂ। ਪੰਜਾਬ ਦੇ ਹੋ, ਹਰਿਆਣੇ ਤੋਂ ਤੁਸੀਂ?
ਹਰਿਆਣੇ ਦੇ।
ਹਰਿਆਣੇ ਦੇ। ਪੁਲਿਸ ਨੇ ਡਿਊਟੀ ਲਾਈ ਤੁਹਾਡੀ?
ਡਿਊਟੀ ਪੁਲਿਸ ਨੇ ਲਾਈ ਵੀ, ਐਵੇਂ ਪਕੜ ਕੇ ਲਿਆਂਦੇ ਆ, ਡੰਡਾ ਲੈਣਾ, ਉਹ ਕਿਆ ਕਰਾਂ।
ਅੱਛਾ, ਧੱਕੇ ਨਾਲ ਕਰਵਾ ਰਹੇ ਹੋ ਤੇ ਤੁਸੀਂ ਮੂੰਹ ਕਿਉਂ ਬੰਨਿਆ ਹੋਇਆ?
ਹਾਂਜੀ, ਹੁਣ ਕਿਆ ਕਰਾਂ, ਗਰੀਬ ਬੰਦੇ ਆ, ਹੁਣ ਅਸੀਂ ਕਿਆ ਲੈਣਾ ਸੀ ਭਾਈ।
ਤੇ ਇਹ ਵੀ ਤਸਵੀਰ ਹੈ, ਕਹਿੰਦੇ ਧੱਕੇ ਨਾਲ ਲਿਆਏ ਨੇ ਡਾਂਗ ਫੇਰ ਕੇ। ਬਈ ਕੁੱਟਿਆ ਤੁਹਾਨੂੰ? ਕੁੱਟ ਕੁੱਟ ਕੇ ਲੈ ਕੇ ਆਏ ਪੁਲਿਸ ਵਾਲੇ?
ਹਾਂਜੀ ਹਾਂਜੀ।
ਇੱਥੇ ਐਸਐਸਪੀ ਖੜੇ ਆ, ਮੈਂ ਹੁਣੀ ਪੁੱਛ ਲੈਣਾ ਉਹਨਾਂ ਨੂੰ।
ਨਹੀਂ ਵੀਰੇ ਯਾਰ, ਅਸੀਂ ਕੁਝ ਨਹੀਂ ਕਹਿਣਾ ਹੈਗਾ।
ਤੇ ਇਹ ਤਸਵੀਰ ਹੈ, ਨੌਜਵਾਨ ਨੇ ਇਹ ਅੰਬਾਲੇ ਦੇ ਕਹਿ ਰਹੇ ਨੇ।
ਇਹ ਪਹਿਲੀ ਗੱਲ ਤਾਂ ਮੂੰਹ ਲੁਕੋਏ ਨੇ, ਇਹ ਬਹੁਤ ਵੱਡਾ ਸਵਾਲ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਤੋਂ ਸਮਾਨ ਚੁਕਾ ਰਿਹਾ। ਪੁਲਿਸ ਪ੍ਰਸ਼ਾਸਨ ਜੇ ਕੁਝ ਗਲਤ ਨਹੀਂ ਕਰ ਰਿਹਾ ਤੇ ਤੁਸੀਂ ਉਹਨਾਂ ਦੇ ਮੂੰਹ ਤਾਂ ਦਿਖਾਓ ਨਾ ਘੱਟੋ ਘੱਟ। ਪੁਲਿਸ ਪ੍ਰਸ਼ਾਸਨ ਤੋਂ ਕੀ ਕਿਸੇ ਨੂੰ ਟਰੈਕਟਰ ਟਰਾਲੀ ਨਹੀਂ ਚਲਾਉਣਾ ਆਉਂਦਾ? ਪੁਲਿਸ ਪ੍ਰਸ਼ਾਸਨ ਤੋਂ ਕੀ ਕਿਸੇ ਨੂੰ ਗੱਡੀਆਂ ਨਹੀਂ ਚਲਾਉਣੀਆਂ ਆਉਂਦੀਆਂ?
ਜਿਸ ਤਰੀਕੇ ਦੀ ਕਾਰਵਾਈ ਹੋ ਰਹੀ ਹੈ, ਮੁੰਡਿਆਂ ਦੇ ਮੂੰਹ ਕਿਉਂ ਬੰਨੇ ਹੋਏ ਨੇ? ਕਈ ਕਹਿ ਰਹੇ ਨੇ ਸਾਨੂੰ ਡਾਂਗ ਨਾਲ ਕੁੱਟ ਕੇ ਪੁਲਿਸ ਲੈ ਕੇ ਆ ਰਹੀ ਹੈ।
ਇਹ ਤਾਂ ਮਿੱਟੀ ਕਰਕੇ, ਕਿਉਂਕਿ ਤੁਹਾਡੇ ਸਾਹਮਣੇ ਜਦੋਂ ਹਟਾਣਗੇ ਤਾਂ ਮਿੱਟੀ ਉੱਡੂਗੀ। ਸੋ ਕੋਈ ਵੀ ਜੇਸੀਬੀ ਵਾਲਾ ਤੁਸੀਂ ਜਦੋਂ ਵੀ ਵੇਖੋਗੇ ਕੰਮ ਕਰਦਾ ਹੋਇਆ ਤੇ ਉਹਦੇ ਮੂੰਹ ਕਵਰ ਹੀ ਹੋਣ। ਕਿਸੇ ਨੇ ਕੋਈ ਝੂਠ ਬੋਲਤਾ ਹੈ ਤੇ ਆਪਾਂ ਹਰ ਇੱਕ ਗੱਲ ਨੂੰ, ਹਰ ਇੱਕ ਬਿਆਨ ਨੂੰ ਸੱਚ ਨਹੀਂ ਮੰਨ ਸਕਦੇ। ਜੇ ਉਹਨੇ ਕਿਹਾ ਕਿ ਕੁੱਟ ਕੇ ਲਿਆਏ ਆ ਤੇ ਮੈਂ ਤੁਹਾਨੂੰ ਕਹਿੰਦਾ ਮੈਂ ਨਹੀਂ ਲਿਆਏ।
ਦੇਖੋ, ਇਹ ਮੈਨੂੰ ਲੱਗਦਾ ਕਿ ਤੁਹਾਨੂੰ ਵੀ, ਆਪਾਂ ਵੀ ਵੇਖਿਆ, ਉਹ ਜਿੱਥੇ ਉਹ ਟਰੈਕਟਰ ਵਾਲੇ ਲੱਗੇ ਹੋਏ ਸੀ ਉੱਥੇ ਕਿਸੇ ਦੇ ਮੂੰਹ ਤੇ ਮਿੱਟੀ ਨਹੀਂ ਸੀ ਪੈ ਰਹੀ। ਇਹ ਮੂੰਹ ਤੇ ਮਿੱਟੀ ਪੈਣ ਮਿੱਟੀ ਆਪ ਅਸੀਂ ਵੀ ਅਸੀਂ ਵੀ ਬੋਲ ਰਹੇ ਹਾਂ, ਮੈਨੂੰ ਐਸਐਸਪੀ ਸਾਹਿਬ ਖੁਦ ਖੜੇ ਸੀ, ਉਹਨਾਂ ਦੇ ਮੂੰਹ ਤੇ ਮਿੱਟੀ ਨਹੀਂ ਪੈ ਰਹੀ।
ਨਹੀਂ, ਮਿੱਟੀ ਤਾਂ ਹੁਣ ਤੱਕ ਨਹੀਂ ਪਈ ਕਿਸੇ ਤੇ। ਸ਼ੰਭੂ ਬਾਰਡਰ ਮੌਜੂਦ ਆ, ਜਿੱਥੋਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਆ। ਤਸਵੀਰਾਂ ਦੇਖ ਕੇ ਤੁਸੀਂ ਆਪ ਹੀ ਕਮੈਂਟ ਕਰਿਓ ਕਿ ਤਸਵੀਰਾਂ ਕੀ ਕਹਿ ਰਹੀਆਂ ਨੇ ਆਪਣੇ ਆਪ ਦੇ ਵਿੱਚ। ਪਹਿਲਾਂ ਤਾਂ ਇਹ ਡੋਲੂ ਇੱਥੇ ਪਿਆ ਹੋਇਆ ਜਾਂ ਹੀਟਰ ਪਿਆ ਹੋਇਆ, ਉਹਦੇ ਉੱਤੇ ਫਰਾਈ ਪੈਨ ਪਿਆ ਹੋਇਆ ਜਿਹਦੇ ਵਿੱਚ ਚਾਹ ਬਣਦੀ ਹੈ, ਕੈਂਪਰ ਪਿਆ ਹੋਇਆ ਤੇ ਨੂਣ ਮਿਰਚ ਵਾਲੇ ਡੱਬੇ ਪਏ ਹੋਏ ਨੇ। ਪਾਣੀ ਤੱਤਾ ਕਰਨ ਨੂੰ ਜਿਹੜਾ ਰੱਖਿਆ ਹੋਇਆ ਸੀਗਾ, ਰੌਡ ਕਹਿੰਦੇ ਆ ਜਿਹਨੂੰ, ਉਹ ਪਈ ਹੋਈ ਆ। ਇਹ ਹਾਲਾਤ ਕੀ ਕੁਛ ਕਹਿ ਰਹੇ ਨੇ? ਟਰੈਕਟਰ ਖੜਾ ਹੋਇਆ, ਕੂਲਰ ਪਿਆ ਹੋਇਆ, ਮੋਟਰਸਾਈਕਲ ਟੁੱਟਿਆ ਪਿਆ, ਸਭ ਕੁਛ। ਇਸ ਉੱਤੇ ਅਸੀਂ ਗੱਲਬਾਤ ਕਰਾਂਗੇ ਕਿ ਇਹ ਤਸਵੀਰਾਂ ਬਿਆਨ ਕੀ ਕਰ ਰਹੀਆਂ ਨੇ ਤੇ ਜੋ ਸਰਕਾਰ ਦਾ ਰਵੱਈਆ ਕਹਿੰਦੇ ਕਿਸਾਨਾਂ ਪ੍ਰਤੀ ਰਿਹਾ, ਉਹ ਕੀ ਕਹਿ ਰਿਹਾ। ਗਗਨ ਮੇਰੇ ਨਾਲ ਨੇ। ਗਗਨ, ਸਭ ਤੋਂ ਪਹਿਲਾਂ ਤਸਵੀਰਾਂ ਦੇਖੀਆਂ ਜਾਂ ਉਹ ਉੱਥੋਂ ਤੱਕ ਐਂਡ ਤੱਕ ਦੇਖ ਕੇ ਆਏ ਹੋ, ਇੱਧਰ ਦੇਖੀਆਂ ਜਾਂ ਖਨੌਰੀ ਦਾ ਮਾਹੌਲ, ਇਹ ਕੀ ਕਹਿ ਰਿਹਾ ਆਪਣੇ ਆਪ ਦੇ ਵਿੱਚ?
ਜਗਸੀਰ, ਅੱਜ ਤੱਕ ਨਾ ਮੈਨੂੰ ਲੱਗਦਾ ਕਿ ਪੰਜਾਬ ਦੇ ਇਤਿਹਾਸ ਜਦੋਂ ਦੇ ਤੁਸੀਂ ਪੱਤਰਕਾਰੀ ਕਰਨ ਲੱਗੇ ਹੋ ਜਾਂ ਮੈਂ ਪੱਤਰਕਾਰੀ ਕਰਨ ਲੱਗਿਆ ਜਾਂ ਪਿੱਛੋਂ ਆਪਾਂ ਪੱਤਰਕਾਰੀ ਦੇ ਬਾਰੇ ਪੜ੍ਹਦੇ ਆਏ ਹਾਂ, ਇਹ ਅੱਜ ਤੱਕ ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਇਹ ਚੀਜ਼ ਹੋਈ ਆ ਕਿ ਇਸ ਤਰੀਕੇ ਦੇ ਨਾਲ ਇੱਕ ਧੜਾ ਹੋਵੇ, ਇੱਕ ਧਿਰ ਹੋਵੇ, ਉਹ ਪੰਜਾਬ ਦੇ ਮੁੱਖ ਮੰਤਰੀ ਦੇ ਸੱਦੇ ਜਿਹੜੇ ਨੇ ਲੀਡਰ ਹੋਣ, ਉਹਨਾਂ ਦੇ ਨਾਲ ਸੈਂਟਰ ਦੇ ਮਿਨਿਸਟਰਾਂ ਦੇ ਨਾਲ ਇੱਕ ਮੀਟਿੰਗ ਕਰਨ ਦੇ ਲਈ ਚੰਡੀਗੜ੍ਹ ਪਹੁੰਚਦੇ ਨੇ।
ਉਹ ਮੀਟਿੰਗ ਕਰਕੇ ਨਿਕਲਦੇ ਨੇ, ਮੀਟਿੰਗ ਦੇ ਵਿੱਚੋਂ ਹਰਪਾਲ ਚੀਮਾ ਹੁਣਾਂ ਦਾ ਬਿਆਨ ਆਉਂਦਾ। ਮੀਟਿੰਗ ਮੁੱਕਦੇ ਸਾਰ ਪੰਜਾਬ ਦੇ ਵਿੱਤ ਮੰਤਰੀ ਨੇ ਉਹ ਬਿਆਨ ਦਿੰਦੇ ਨੇ ਕਿ ਬਹੁਤ ਸੁਖਾਵੇਂ ਢੰਗ 'ਚ ਮੀਟਿੰਗ ਹੋਈ ਹੈ, ਐਮਐਸਪੀ ਦੇ ਉੱਤੇ ਚਰਚਾ ਹੋਈ ਹੈ, ਅਗਲੀ ਮੀਟਿੰਗ ਤੱਕ ਅਸੀਂ ਕੁਝ ਨਾ ਕੁਝ ਫੈਸਲੇ ਦੇ ਉੱਤੇ ਪਹੁੰਚਾਂਗੇ। ਅਗਲੀ ਮੀਟਿੰਗ ਦੀ ਤਰੀਕ ਦੇ ਦਿੱਤੀ ਗਈ। ਮੈਨੂੰ ਯਾਦ ਹੈ ਕਿ ਆਪਾਂ ਉੱਥੇ ਬੈਠੇ ਸੀ, ਮੈਂ ਕਿਹਾ ਸੀ ਕਿ ਅੱਜ ਕੋਈ ਐਕਸ਼ਨ ਵੱਡਾ ਹੋਏਗਾ ਤੇ ਮੈਂ ਇੱਕ ਕਿਸਾਨ ਲੀਡਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਉਹਨਾਂ ਦੇ ਸਾਥੀ ਨੂੰ ਵੀ ਫੋਨ ਕੀਤਾ ਸੀ। ਮੈਂ ਕਿਹਾ ਤੁਹਾਡੇ ਖਿਲਾਫ ਕੋਈ ਐਕਸ਼ਨ ਹੋਣ ਜਾ ਰਿਹਾ ਕਿ ਕੋਈ ਇਸ ਤਰ੍ਹਾਂ ਦਾ ਲੱਗ ਰਿਹਾ? ਉਹਨਾਂ ਦੀ ਗੱਲ ਇਹ ਕਹਿਣੀ ਸੀ, ਕਹਿੰਦੇ ਨਹੀਂ, ਕਹਿੰਦੇ ਹਜੇ ਮੀਟਿੰਗ ਚੋਂ ਨਿਕਲੇ, ਕਹਿੰਦੇ ਹੁਣ ਇੱਥੇ ਐਕਸ਼ਨ ਕੀ ਕਰਨਾ, ਕਹਿੰਦੇ ਬਸ ਅਸੀਂ ਵਾਪਸੀ ਚੱਲੇ ਹਾਂ, ਪਹਿਲਾਂ ਸ਼ੰਭੂ ਰੁਕਾਂਗੇ, ਸ਼ੰਭੂ ਤੋਂ ਬਾਅਦ ਅਸੀਂ ਖਨੌਰੀ ਡੱਲੇਵਾਲ ਸਾਹਿਬ ਨੂੰ ਲੈ ਕੇ ਵਾਪਸ ਪਹੁੰਚ ਜਾਂਗੇ। ਉਹ ਤੋਂ ਅੱਧੇ ਘੰਟੇ ਦਾ ਸਮਾਂ ਨਹੀਂ ਪੈਂਦਾ, ਜਿਵੇਂ ਹੀ ਗੱਡੀਆਂ ਜਿਹੜੀਆਂ ਡੱਲੇਵਾਲ ਸਾਹਿਬ ਹੋਣਾਂ ਦੀਆਂ ਚੰਡੀਗੜ੍ਹ ਤੋਂ ਪੰਜਾਬ ਦਾ ਬਾਰਡਰ ਅੜਤਾਲੀ ਸੈਕਟਰ ਵਾਲੇ ਪਾਸਿਓਂ ਕ੍ਰਾਸ ਕਰਕੇ ਪੰਜਾਬ ਐਂਟਰ ਕਰਦੀਆਂ ਨੇ, ਉੱਥੇ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ, ਭਾਵ ਕਿ ਹਿਰਾਸਤ 'ਚ ਲੈ ਲਿਆ ਜਾਂਦਾ। ਉੱਥੋਂ ਹਿਰਾਸਤ ਕਰਕੇ ਉਹਨਾਂ ਨੂੰ ਜਿਹੜੀ ਇੱਕ ਕਿਲ੍ਹਾ ਬਣਿਆ ਹੋਇਆ ਬਹਾਦਰਗੜ੍ਹ ਪਟਿਆਲਾ ਫੋਰਟ ਜਿਹਨੂੰ ਕਿਹਾ ਜਾਂਦਾ, ਉੱਥੇ ਲਿਜਾ ਕੇ ਉਹਨੂੰ ਰੱਖ ਦਿੱਤਾ ਗਿਆ। ਪਰ ਇਸ ਤੋਂ ਬਾਅਦ ਜਿਹੜਾ ਸਭ ਤੋਂ ਵੱਡੀ ਗੱਲ ਕਿ ਪਹਿਲੀ ਵਾਰ bhagwantman ਸਾਹਿਬ ਵੀ ਤੁਹਾਡੇ ਰਾਜ ਦੇ ਵਿੱਚ ਹੋਇਆ ਕਿ ਤੁਹਾਡੇ ਨਾਲ ਕੋਈ ਮੀਟਿੰਗ ਕਰਨ ਆਇਆ ਹੋਵੇ, ਤੁਸੀਂ ਉਹਨੂੰ ਅਰੈਸਟ ਕਰਕੇ ਤੁਸੀਂ ਉਹਨਾਂ ਤੇ ਪਿੱਛੇ ਜਿਹੜੇ ਲੋਕ ਬੈਠੇ ਸੀ ਮੋਰਚਾ ਸੀ ਜਿਹੜਾ ਉਹਨੂੰ ਨੇਸਤੋ ਨਾਬੂਦ ਕਰਤਾ। ਇਹ ਅੱਜ ਤੱਕ ਕਦੇ ਵੀ ਨਾ ਤੇ ਮੁਗਲਾਂ ਦੇ ਇਤਿਹਾਸ ਦੇ ਵਿੱਚ ਹੋਇਆ, ਨਾ ਕਦੇ ਅੰਗਰੇਜ਼ਾਂ ਨੇ ਕਦੇ ਕਿਸੇ ਇੰਡੀਅਨਸ ਦੇ ਨਾਲ ਇਦਾਂ ਕੀਤਾ ਸੀ। ਇਹ ਪਹਿਲੀ ਵਾਰ ਇਹ ਖਿਤਾਬ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਊਗਾ। ਇਹ ਬਦਲਾਅ ਵਾਲੇ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਮ ਇਹ ਖਿਤਾਬ ਗਿਆ ਕਿ ਤੁਸੀਂ ਪਹਿਲੀ ਵਾਰ ਇਤਿਹਾਸਕ ਚੀਜ਼ ਕੀਤੀ ਹੈ। ਨਾਲੇ ਸਭ ਤੋਂ ਵੱਡੀ ਗੱਲ ਕਿ ਮੋਰਚਾ ਪੰਜਾਬ ਦੇ ਮੁੱਖ ਮੰਤਰੀ ਖਿਲਾਫ ਨਹੀਂ ਸੀ, ਇਹ ਮੋਰਚਾ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਸੀ, ਇਹ ਮੋਰਚਾ ਜਿਹੜਾ ਇਹ ਇਹ ਕੇਂਦਰ ਦੇ ਖਿਲਾਫ ਸੀ। ਕੇਂਦਰ ਤੋਂ ਮੰਗਾਂ ਮੰਨੀਆਂ ਜਾ ਰਹੀਆਂ ਸੀ ਤੇ ਪੰਜਾਬ ਸਰਕਾਰ ਇਸ 'ਚ ਕਾਰਵਾਈ ਕਰਦੀ ਹੈ। ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਵੱਡੀ ਗਲਤੀ ਪੰਜਾਬ ਦੇ ਮੁੱਖ ਮੰਤਰੀ ਦੀ ਸਾਬਤ ਹੋ ਸਕਦੀ ਹੈ ਜਿਹੜੀ ਕੁਝ ਇੱਥੇ ਵੇਖਣ ਨੂੰ ਮਿਲਿਆ। ਇਸ ਤਰੀਕੇ ਦੇ ਨਾਲ ਕਿਸਾਨਾਂ ਦੀ ਜੁੱਤੀਆਂ ਤੱਕ ਉਰੇ ਪਈਆਂ ਨੇ, ਕਿਸਾਨ ਬਜ਼ੁਰਗਾਂ ਦੀ, ਉਹਨਾਂ ਨੂੰ ਬਿਨਾਂ ਲੱਗਦਾ ਕਿ ਬਿਨਾਂ ਜੁੱਤੀਆਂ ਤੋਂ ਲੈ ਗਏ। ਪਿੱਛੇ ਆਪਾਂ ਤਸਵੀਰ 'ਚ ਨਜ਼ਰ ਆਉਂਦੀ ਸੀ ਕਿ ਉੱਥੇ ਜੁੱਤੀਆਂ ਉਸੇ ਤਰ੍ਹਾਂ ਪਈਆਂ ਨੇ, ਚੱਪਲਾਂ ਪਈਆਂ ਨੇ, ਕਿਸਾਨ ਲੀਡਰਾਂ ਦੇ ਕੱਪੜੇ ਪਏ ਨੇ, ਪਰਨੇ ਉੱਥੇ ਜਿਹੜੇ ਬੰਨੇ ਬਣਾਏ ਪਰਨੇ ਜਿਹੜੇ ਇਹਨਾਂ ਤੰਬੂਆਂ ਦੇ ਵਿੱਚ ਨਜ਼ਰ ਆਉਂਦੇ ਨੇ। ਇੱਥੋਂ ਇਹ ਸਾਫ਼ ਹੈ, ਇਹ ਦੇਖ ਸਕਦੇ ਹੋ ਕਿ ਮੂੰਹ ਬੰਨੇ ਲੋਕ ਜਿਹੜੇ ਨੇ ਇਹ ਟਰੈਕਟਰ ਟਰਾਲੀਆਂ ਦੇ ਨਾਲ ਜਿਹੜੇ ਨੇ ਇਹ ਜਾ ਰਹੇ ਨੇ। ਇਹ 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 ਸ਼ੱਕੀ ਲੋਕ ਨੇ, ਇਹ
ਇਹ ਕਈ ਮੂੰਹ ਬੰਨੀ ਬੈਠੇ, ਜਿਵੇਂ ਮਨਦੀਪ ਪੂਨੀਆ ਨੇ ਕਿਹਾ ਕਿ ਪ੍ਰਾਈਵੇਟ ਪੁਲਿਸ ਲੈ ਕੇ ਆਈ ਹੈ ਟਰੈਕਟਰ, ਸਾਰਾ ਸਮਾਨ ਉਹ ਚੱਕਦੇ ਨਜ਼ਰ ਆ ਰਹੇ ਨੇ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ, ਕੌਣ ਨੇ, ਕਿੱਥੇ ਲੈ ਕੇ ਚੱਲੇ ਨੇ।
ਇਹ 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 ਵਾਕਿਆ ਤੁਸੀਂ ਇਹ ਦੇਖੋਗੇ ਕਿ ਇੱਥੋਂ ਚੋਰੀਆਂ ਵੀ ਹੋ ਸਕਦੀਆਂ ਨੇ। ਕਿਸਾਨਾਂ ਦਾ ਲੱਖਾਂ ਦਾ ਕਰੋੜਾਂ ਦਾ ਸਮਾਨ ਇੱਥੇ ਪਿਆ, ਇੱਥੋਂ ਲਿਜਾ ਲਿਜਾ ਕੇ ਟਰੈਕਟਰ ਟਰਾਲੀਆਂ ਖਬਰ ਕਿੱਥੇ ਕਾਰਵਾਈ ਹੋ ਜਾਵੇ। ਸੋ ਇਹ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਅਜਿਹੇ ਅਗਿਆਤ ਲੋਕ ਨੇ ਜਿਹੜੇ ਮੂੰਹ ਬੰਨ ਬੰਨ ਕੇ ਇੱਥੇ ਜਿਹੜਾ ਆਪਣਾ ਕੰਮ ਕਰਦੇ ਨਜ਼ਰ ਆ ਰਹੇ ਨੇ। ਸੋ ਇਹ ਭਗਵੰਤ ਮਾਨ ਸਾਹਿਬ ਹੋਣਾ ਦੇ ਲਈ ਮੈਨੂੰ ਲੱਗਦਾ ਕਿ ਬਹੁਤ ਵੱਡੀ ਗੱਲ ਹੈ ਕਿ ਭਗਵੰਤ ਮਾਨ ਸਾਹਿਬ ਤੁਸੀਂ ਅੱਜ ਇਹ ਇਹ ਇਸ ਤਰੀਕੇ ਦਾ ਫੈਸਲਾ ਕੀਤਾ ਜਿਹਦੀ ਨਿਖੇਧੀ ਸਾਰੇ ਪਾਸੇ ਹੋ ਰਹੀ ਹੈ। ਪਰ ਇਹ
ਇੱਕ ਮਿੰਟ, ਅਸੀਂ ਉਹਨਾਂ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕਿੱਥੇ ਲੈ ਕੇ ਜਾਇਆ ਜਾ ਰਿਹਾ ਸਮਾਨ।
ਬਈ ਇਹ ਕਿੱਥੇ ਲੈ ਕੇ ਜਾਇਆ ਜਾ ਰਿਹਾ? ਕਿੱਥੋਂ ਤੁਸੀਂ ਇਹ ਕਿੱਥੇ ਲੈ ਕੇ ਜਾ ਰਹੇ ਹੋ ਵੀਰੇ?
ਵੀਰੇ ਯਾਰ, ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਨਹੀਂ ਪਤਾ ਹੈਗਾ ਯਾਰ।
ਹਾਂਜੀ, ਕਿੱਥੋਂ ਤੁਸੀਂ ਕਿੱਥੋਂ?
ਅਸੀਂ ਤੇ ਵੀਰੇ ਦੂਰ ਦੇ ਆ, ਬਾਹਰੋਂ ਅਸੀਂ।
ਹਾਂਜੀ, ਬਾਹਰੋਂ ਤੁਸੀਂ ਇੱਥੇ ਆ ਕੇ ਪੁਲਿਸ ਨੇ ਡਿਊਟੀ ਲਾਈ ਹੋਈ ਤੁਹਾਡੀ?
ਹਾਂਜੀ।
ਅੱਛਾ, ਕੀ ਕਹਿੰਦੇ ਕਿ ਵੀ ਤੁਸੀਂ ਤੁਹਾਨੂੰ ਪੈਸੇ ਪੂਸੇ ਦਿਹਾੜੀ ਤੇ ਆਏ ਹੋ ਜਾਂ ਕਿਵੇਂ?
ਨਹੀਂ ਨਹੀਂ ਵੀਰੇ, ਅਸੀਂ ਦਿਹਾੜੀ ਤੇ ਨਹੀਂ ਆਏ।
ਫਿਰ ਇਹ ਟਰਾਲੀਆਂ ਸਾਰੀਆਂ ਲੈ ਕੇ ਜਾਂਦੇ, ਤੁਹਾਡੀਆਂ ਨੇ ਟਰੈਕਟਰ ਟਰਾਲੀਆਂ?
ਨਹੀਂ, ਸਾਡੀਆਂ ਨਹੀਂ ਹੈਗੀਆਂ ਜੀ।
ਅੱਛਾ, ਲੈ ਕੇ ਕਿੱਥੇ ਜਾ ਰਹੇ ਹੋ ਤੁਸੀਂ?
ਸਾਡੀ ਤੇ ਹਾਂ, ਥਾਣੇ ਆ ਰਹੇ ਆ ਜੀ ਛੱਡ ਕੇ।
ਛੱਡ ਕੇ ਆ ਰਹੇ ਹੋ? ਕਿੱਥੇ ਛੱਡ ਕੇ ਆ ਰਹੇ ਹੋ? ਥਾਣੇ ਛੱਡ ਕੇ ਆ ਰਹੇ ਹੋ। ਤੇ ਬਈ ਹੋਰੇ ਕਹਿੰਦੇ ਪੁਲਿਸ ਨੇ ਡਿਊਟੀ ਲਾਈ ਆ। ਦੋ ਬਈ ਇਹ ਨੇ, ਇੱਕ ਬਈ ਟਰੈਕਟਰ ਤੇ ਆ ਤੇ ਇਹ ਲਾ ਰਹੇ ਨੇ ਇੱਥੇ। ਬਈ ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
ਅੰਬਾਲੇ ਤੋਂ,
ਅੰਬਾਲੇ ਤੋਂ। ਪੰਜਾਬ ਦੇ ਹੋ, ਹਰਿਆਣੇ ਤੋਂ ਤੁਸੀਂ?
ਹਰਿਆਣੇ ਦੇ।
ਹਰਿਆਣੇ ਦੇ। ਪੁਲਿਸ ਨੇ ਡਿਊਟੀ ਲਾਈ ਤੁਹਾਡੀ?
ਡਿਊਟੀ ਪੁਲਿਸ ਨੇ ਲਾਈ ਵੀ।
ਅੱਛਾ, ਪੈਸੇ ਪੈਸੇ ਚਾਹੀ ਦੇ ਬਦਲੇ ਤੁਹਾਨੂੰ ਦਿਹਾੜੀ ਦੂੜੀ ਤੇ ਆਏ ਹੋ ਫੇਰ ਹੀ?
ਐਵੇਂ ਪਕੜ ਕੇ ਲਿਆਂਦੇ ਆ, ਡੰਡਾ ਲੈਣਾ, ਉਹ ਕਿਆ ਕਰਾਂ।
ਅੱਛਾ, ਧੱਕੇ ਨਾਲ ਕਰਵਾ ਰਹੇ ਆ?
ਹਾਂਜੀ,
ਕਿਉਂ ਐ ਅਜਿਹਾ ਕਿਉਂ, ਧੱਕੇ ਨਾਲ ਕਿਉਂ?
ਹੁਣ ਕਿਆ ਕਰਾਂ, ਗਰੀਬ ਬੰਦੇ ਆ।
ਤੇ ਤੁਸੀਂ ਮੂੰਹ ਕਿਉਂ ਬੰਨਿਆ ਹੋਇਆ?
ਹੁਣ ਅਸੀਂ ਕਿਆ ਲੈਣਾ ਸੀ ਭਾਈ।
ਤੇ ਇਹ ਵੀ ਤਸਵੀਰ ਹੈ, ਕਹਿੰਦੇ ਧੱਕੇ ਨਾਲ ਲਿਆਏ ਨੇ ਡਾਂਗ ਫੇਰ ਕੇ। ਬਈ ਕੁੱਟਿਆ ਤੁਹਾਨੂੰ? ਕੁੱਟ ਕੁੱਟ ਕੇ ਲੈ ਕੇ ਆਏ ਪੁਲਿਸ ਵਾਲੇ?
ਹਾਂਜੀ ਹਾਂਜੀ।
ਇੱਥੇ ਐਸਐਸਪੀ ਖੜੇ ਆ, ਮੈਂ ਹੁਣੀ ਪੁੱਛ ਲੈਣਾ ਉਹਨਾਂ ਨੂੰ।
ਨਹੀਂ ਵੀਰੇ ਯਾਰ, ਅਸੀਂ ਕੁਝ ਨਹੀਂ ਕਹਿਣਾ ਹੈਗਾ।
ਤੇ ਇਹ ਤਸਵੀਰ ਹੈ, ਨੌਜਵਾਨ ਨੇ ਇਹ ਅੰਬਾਲੇ ਦੇ ਕਹਿ ਰਹੇ ਨੇ। ਬਈ ਕਹਿੰਦਾ ਮੈਂ ਇੱਥੋਂ ਦਾ, ਉਹ ਕਹਿੰਦਾ ਅੰਬਾਲੇ ਦਾ, ਪਰ ਇਹ ਤਸਵੀਰ ਬੜੀ ਹੈ। ਤੇ ਇਹ ਹੁਣ ਸਾਧਨ ਜਾ ਕਿੱਥੇ ਰਹੇ ਨੇ, ਲੈ ਕੇ ਕਿੱਥੇ ਜਾ ਰਹੇ ਨੇ? ਗਗਨ, ਇਹ ਤਸਵੀਰ ਹੈ ਜਿਵੇਂ ਉਹ ਕਹਿ ਰਿਹਾ ਕਿ ਮੈਂ ਅੰਬਾਲੇ ਦਾ, ਦੂਜਾ ਕਹਿ ਰਿਹਾ ਕਿ ਮੈਂ ਇੱਥੋਂ ਦਾ।
ਹੂੰ ਹੂੰ
ਕਹਿੰਦੇ ਆ ਜਿਹੜਾ ਟਰੈਕਟਰ ਦੇ ਉੱਤੇ ਬੈਠਾ ਉਹ ਕਹਿ ਰਿਹਾ ਕਿ ਮੈਨੂੰ ਕੁੱਟ ਕੇ ਲਿਆਏ, ਡਾਂਗ ਦੇ ਸਿਰ ਤੇ ਲਿਆਏ ਨੇ ਪੁਲਿਸ ਵਾਲੇ, ਤਾਂ ਅਸੀਂ ਲੱਗੇ ਹੋਏ ਆ।
ਜਗਸੀਰ, ਇਹ ਬਹੁਤ ਵੱਡੀ ਗੱਲ ਹੈ ਕਿ ਆਪਾਂ ਆਪਣੀ ਗੱਲ ਕਰਦੇ ਕਰਦੇ ਨਾ ਲੋਕਾਂ ਨਾਲ ਜਦੋਂ ਗੱਲ ਹੋਈ ਹੈ ਤੇ ਇਹਨਾਂ ਲੋਕਾਂ ਨੇ ਦੱਸਤਾ। ਇਹ ਪਹਿਲੀ ਗੱਲ ਤਾਂ ਮੂੰਹ ਲੁਕੋਏ ਨੇ, ਇਹ ਬਹੁਤ ਵੱਡਾ ਸਵਾਲ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਤੋਂ ਸਮਾਨ ਚੁਕਾ ਰਿਹਾ। ਪੁਲਿਸ ਪ੍ਰਸ਼ਾਸਨ ਜੇ ਕੁਝ ਗਲਤ ਨਹੀਂ ਕਰ ਰਿਹਾ ਤੇ ਤੁਸੀਂ ਉਹਨਾਂ ਦੇ ਮੂੰਹ ਤਾਂ ਦਿਖਾਓ ਨਾ ਘੱਟੋ ਘੱਟ। ਪੁਲਿਸ ਪ੍ਰਸ਼ਾਸਨ ਤੋਂ ਕੀ ਕਿਸੇ ਨੂੰ ਟਰੈਕਟਰ ਟਰਾਲੀ ਨਹੀਂ ਚਲਾਉਣਾ ਆਉਂਦਾ? ਪੁਲਿਸ ਪ੍ਰਸ਼ਾਸਨ ਤੋਂ ਕੀ ਕਿਸੇ ਨੂੰ ਗੱਡੀਆਂ ਨਹੀਂ ਚਲਾਉਣੀਆਂ ਆਉਂਦੀਆਂ? ਪ੍ਰਸ਼ਾਸਨ ਐਡੀ ਵੱਡੀ ਡਿਪਲੋਇਮੈਂਟ ਪ੍ਰਸ਼ਾਸਨ ਦੀ ਇੱਥੇ ਕਰ ਦਿੱਤੀ ਗਈ ਤੇ ਟਰੈਕਟਰ ਚਲਾਉਣ ਲਈ ਤਿੰਨ ਪ੍ਰਾਈਵੇਟ ਬੰਦੇ ਬਾਹਰੋਂ ਲਿਆਉਣ ਦੀ ਲੋੜ ਪਈ ਹੈ ਸਾਡੀ ਪੰਜਾਬ ਦੀ ਪੁਲਿਸ ਨੂੰ, ਕਿ ਤਿੰਨ ਬੰਦੇ ਨੇ ਟਰੈਕਟਰ ਲੈ ਕੇ ਆਏ ਨੇ ਤੇ ਉਹ ਟਰੈਕਟਰ ਪਹਿਲਾਂ ਇੱਕ ਮੋਟਰਸਾਈਕਲ ਆਇਆ, ਉਸ ਮੋਟਰਸਾਈਕਲ ਦੇ ਉੱਤੇ ਵੀ ਦੋ ਬੰਦੇ ਆਏ ਨੇ। ਜੇ ਪ੍ਰਸ਼ਾਸਨ ਨੂੰ ਮੋਟਰਸਾਈਕਲ ਦੇ ਨੰਬਰ ਦੀ ਜ਼ਰੂਰਤ ਹੋਈ ਤੇ ਉਹ ਸਾਡੇ ਕੋਲ ਨੋਟ ਆ, ਅਸੀਂ ਉਹ ਵੀ ਦੇ ਦਿਆਂਗੇ ਕਿ ਉਹ ਬੰਦੇ ਆਉਂਦੇ ਨੇ ਤੇ ਬੰਦਿਆਂ ਨੂੰ ਉਰੇ ਛੱਡ ਕੇ ਜਾਂਦੇ ਨੇ ਜਿਹੜੇ ਟਰੈਕਟਰ ਚਲਾ ਕੇ ਲੈ ਕੇ ਗਏ ਨੇ ਇੱਥੋਂ।
ਬਿਲਕੁਲ, ਇਹ ਦੋ ਟਰਾਲੀਆਂ ਨੇ, ਇੱਕ ਟਰਾਲੀ ਦੇ ਵਿੱਚ ਦੋ ਟਰਾਲੀਆਂ ਨੇ ਜਿਹੜੀਆਂ ਲਾ ਕੇ ਅੱਗੇ ਵੱਲ ਲੈ ਕੇ ਜਾ ਰਹੇ ਨੇ। ਤੇ ਇਹ ਨੌਜਵਾਨ ਕਹਿੰਦਾ ਵੀ ਇਹ ਸ਼ੁਭਕਰਮਨ ਦੀ ਵੀ ਤਸਵੀਰ ਲੱਗੀ ਹੋਈ ਹੈ, ਜਿਹੜਾ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਸੀ ਨੌਜਵਾਨ, ਕਿਉਂਕਿ ਅੰਦੋਲਨ ਜਾਂ ਕਿਤੇ ਵੀ ਕੋਈ ਸੋਚ ਨੂੰ ਲੈ ਕੇ ਜੇ ਚੱਲਦੇ ਸੰਘਰਸ਼ ਮਰਦਾ ਉਹ ਸ਼ਹੀਦ ਹੀ ਹੁੰਦਾ।
ਹੂੰ ਬਿਲਕੁਲ ਬਿਲਕੁਲ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅਗਲੇ ਪਾਸੇ ਜਿਹੜਾ ਉਹ ਜ਼ਰੂਰ ਹੋ ਜਾਣਾ, ਜਗਮੀਤ ਅਗਲੇ ਪਾਸੇ ਹੋਇਓ।
ਤੇ ਆ ਹੁਣ
ਸੋ ਇਹ ਇਹ ਕਿਤੇ ਨਾ ਕਿਤੇ ਜਗਸੀਰ ਇਹ ਜ਼ਰੂਰ ਹੈ ਕਿ ਅੱਜ ਇਹ ਚੀਜ਼ ਸਾਬਤ ਹੋ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਮੈਨੂੰ ਲੱਗਦਾ ਕਿ ਜਦੋਂ ਦੇ ਮੁੱਖ ਮੰਤਰੀ ਸਾਹਿਬ ਬਣੇ ਨੇ, ਮੁੱਖ ਮੰਤਰੀ ਸਾਹਿਬ ਤੁਸੀਂ ਜਦੋਂ ਬਣਦੇ ਹੋ, ਤੁਹਾਡੀ ਸਰਕਾਰ ਉਦੋਂ ਆਉਂਦੀ ਹੈ ਜਦੋਂ ਕਿਸਾਨ ਅੰਦੋਲਨ ਪਹਿਲਾਂ ਖਤਮ ਹੁੰਦਾ ਹੈ, ਉਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣਦੇ ਨੇ।
ਉਦੋਂ ਤਾਂ ਬਤੌਰ ਐਮਪੀ ਉੱਥੇ ਸੰਸਦ ਦੇ ਵਿੱਚ ਗੂੰਜਦੀ ਰਹੀ, ਆਵਾਜ਼ ਗੂੰਜਦੀ ਰਹੀ।
ਆਵਾਜ਼ ਗੂੰਜਦੀ ਰਹੀ, ਸੰਸਦ ਦੇ ਬਾਹਰ ਵੀ ਬਹਿੰਦੇ ਰਹੇ ਨੇ ਇਹ ਕਿਸਾਨਾਂ ਦੀ ਗੱਲ ਸੁਣ।
ਹੂੰ ਹੱਥਾਂ ਦੇ ਵਿੱਚ ਇੱਕ ਤਖਤੀ ਹੁੰਦੀ ਸੀ, ਕਾਲੇ ਕਾਨੂੰਨ ਰੱਦ ਕਰੋ।
ਹੱਥਾਂ 'ਚ ਤੱਕ ਹੱਥਾਂ ਕਾਲੇ ਕਾਨੂੰਨ ਰੱਦ ਕਰੋ, ਹੱਥਾਂ 'ਚ ਤਖਤੀਆਂ ਹੁੰਦੀਆਂ ਸੀ। ਮੈਨੂੰ ਲੱਗਦਾ ਕਿ ਸੀਟ ਤੋਂ ਦੋ ਫੁੱਟ ਉੱਭੜਦੇ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਦੋਂ ਪਾਰਲੀਮੈਂਟ ਦੇ ਵਿੱਚ ਬੋਲਦੇ ਸੀ।
ਹੂੰ
ਇਹ ਗੱਲ ਉਹਨਾਂ ਦੀ ਲਾਈਕ ਵੀ ਕਰਦੇ ਸੀ ਪੰਜਾਬ ਦੇ ਲੋਕ ਕਿ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋ। ਪਰ ਜਿਸ ਤਰੀਕੇ ਦੇ ਨਾਲ ਅੱਜ ਦੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਦੀ ਵੇਖਣ ਨੂੰ ਮਿਲੀ, ਇੱਥੋਂ ਇਹ ਸਾਫ਼ ਹੈ ਕਿ ਇਤਿਹਾਸਕ ਗਲਤੀ ਸਾਬਤ ਹੋਏਗੀ ਦੋ ਹਜ਼ਾਰ ਸਤਾਈ ਦੇ ਵਿੱਚ। ਪੋਲੀਟੀਕਲੀ ਨੁਕਸਾਨ ਹੋਣ ਦੀ ਪੂਰੀ ਪੂਰੀ ਜਿਹੜੀ ਆ ਉਮੀਦ ਪਹਿਲਾਂ ਬਣੀ ਸੀ, ਕਿਉਂਕਿ ਲਗਾਤਾਰ ਜਿਹੜੇ ਅਜਿਹੇ ਫੈਸਲੇ ਹੋਏ ਸੀ। ਪਰ ਅੱਜ ਦਾ ਅਨਲੈਸ ਜਿਸ ਤਰੀਕੇ ਨਾਲ ਪੋਲੀਟੀਕਲ ਚੱਕਰ 'ਚ ਘਿਰੇ ਨੇ। ਹੁਣ ਚਰਨਜੀਤ ਸਿੰਘ ਚੰਨੀ ਦਾ ਬਿਆਨ ਆ ਗਿਆ। ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਪੰਜਾਬ ਦੀ ਕਿਹੜਾ ਸਿਆਸਤਦਾਨ ਆ ਜਿਹਨੇ ਇਸ ਚੀਜ਼ ਦੀ ਨਿਖੇਧੀ ਨਹੀਂ ਕੀਤੀ? ਵਿਰੋਧੀ ਧਿਰ ਦੇ ਨਿਸ਼ਾਨੇ ਤੇ ਕੱਲ੍ਹ ਸਵੇਰੇ ਨਜ਼ਰ ਆਉਣਗੇ ਪੰਜਾਬ ਦੇ ਮੁੱਖ ਮੰਤਰੀ, ਕਿਉਂਕਿ ਮੁੱਖ ਮੰਤਰੀ ਸਾਹਿਬ ਆਪ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਨੇ ਤੇ ਇੱਧਰ ਮੀਟਿੰਗ ਹੁੰਦੀ ਆ ਸੈਂਟਰ ਦੇ ਮਿਨਿਸਟਰਾਂ ਦੇ ਨਾਲ। ਮੀਟਿੰਗ ਦੇ ਵਿੱਚ ਇਸ ਤਰੀਕੇ ਦੀ ਕਾਰਵਾਈ ਜਿਹੜੀ ਆ ਉਸ ਤੋਂ ਬਾਅਦ ਤੁਰੰਤ ਹੋ ਜਾਣੀ, ਇਹ ਕਿਤੇ ਨਾ ਕਿਤੇ ਸਵਾਲ ਬਹੁਤ ਵੱਡਾ ਸੀ ਕਿ ਮੁੱਖ ਮੰਤਰੀ ਸਾਹਿਬ ਆਪ ਪੰਜਾਬ ਨਹੀਂ ਹੈਗੇ ਤੇ ਪਿੱਛੋਂ ਕਾਰਵਾਈ ਏਡੀ ਵੱਡੀ ਹੋ ਜਾਂਦੀ ਆ।
ਜੀ
ਸੋ ਇਹ ਬਹੁਤ ਸਾਰੀ ਤਸਵੀਰ ਜਿਹੜੀ ਹੈ ਬਦਲੀ ਹੈ ਪੰਜਾਬ ਦੀ। ਪੰਜਾਬ ਦੇ ਇਤਿਹਾਸ 'ਚ ਮੋਰਚੇ ਬਹੁਤ ਲੱਗੇ, ਪੁਲਿਸ ਨੇ ਬਹੁਤ ਕਾਰਵਾਈਆਂ ਕੀਤੀਆਂ ਅੱਜ ਤੱਕ, ਪਰ ਇਹ ਪਹਿਲੀ ਵਾਰ ਹੋਇਆ ਕਿ ਕਦੇ ਇਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਪੰਜਾਬ ਦੇ ਕਿਸੇ ਮੋਰਚੇ 'ਚ ਵੇਖਣ ਨੂੰ ਮਿਲੀ ਹੋਵੇ। ਸੋ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਉਹ ਚੱਲਦੀ ਨਜ਼ਰ ਆ ਰਹੀ ਹੈ ਤੁਹਾਨੂੰ।
ਬਿਲਕੁਲ, ਅਸੀਂ ਉੱਚ ਅਧਿਕਾਰੀ ਜਿਵੇਂ ਖੜੇ ਹੋਏ ਨੇ, ਇਸ ਪਾਸੇ ਨੂੰ ਐਸਐਸਪੀ ਨਾਨਕ ਸਿੰਘ ਜਿਹੜੇ ਉਹ ਖੜੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਵੀ ਜੋ ਇਹ ਨੌਜਵਾਨਾਂ ਦੇ ਮੂੰਹ ਬੰਨੇ ਹੋਏ ਨੇ। ਇਧਰ ਐਸਐਸਪੀ ਨਾਨਕ ਖੜੇ ਹੋਏ ਨੇ, ਜਿਸ ਤਰੀਕੇ ਨਾਲ ਸਰ ਜਿਸ ਤਰੀਕੇ ਦੀ ਕਾਰਵਾਈ ਹੋ ਰਹੀ ਹੈ, ਮੁੰਡਿਆਂ ਦੇ ਮੂੰਹ ਕਿਉਂ ਬੰਨੇ ਹੋਏ ਨੇ? ਕਈ ਕਹਿ ਰਹੇ ਨੇ ਸਾਨੂੰ ਡਾਂਗ ਨਾਲ ਕੁੱਟ ਕੇ ਪੁਲਿਸ ਲੈ ਕੇ ਆ ਰਹੀ ਹੈ ਜੀ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਕੋਈ ਡਾਂਗ ਨਾਲ ਨਹੀਂ ਕੁੱਟ ਕੇ ਲੈ।
ਅਸੀਂ ਹੁਣੇ ਟਰੈਕਟਰ ਦੇ ਉੱਤੇ ਮੁੰਡਾ ਬੈਠਾ ਸੀ, ਉਹਨਾਂ ਉਹਨਾਂ ਨੇ ਕਿਹਾ, ਉਹਨਾਂ ਨੇ ਬਿਆਨ ਦਿੱਤਾ, ਕਹਿੰਦੇ ਪੁਲਿਸ ਨੇ ਸਾਨੂੰ ਕੁੱਟਿਆ, ਅਸੀਂ ਤਾਂ ਇੱਥੇ ਆਏ।
ਸਾਡੇ ਕੋਲ ਰਿਕਾਰਡਿੰਗ ਆ, ਜਦੋਂ ਅਸੀਂ ਪਿੱਛੇ ਗੱਲ ਕਰਕੇ ਆਉਂਦੇ ਆ, ਅਸੀਂ ਪੁੱਛਿਆ ਕਿ ਮੂੰਹ ਕਿਉਂ ਬੰਨੇ ਨੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ ਕਿ ਕਿਸੇ ਨੇ ਕੁੱਟਿਆ ਜਾਂ ਕੁਛ ਹੈ। ਉਹ ਵੇਖੋ ਮੂੰਹ ਤਾਂ ਉਤਰਿਆ ਹੋਇਆ, ਇਹ ਤਾਂ ਮਿੱਟੀ ਕਰਕੇ, ਕਿਉਂਕਿ ਤੁਹਾਡੇ ਸਾਹਮਣੇ ਜਦੋਂ ਹਟਾਣਗੇ ਤਾਂ ਮਿੱਟੀ ਉੱਡੂਗੀ। ਸੋ ਕੋਈ ਵੀ ਜੇਸੀਬੀ ਵਾਲਾ ਤੁਸੀਂ ਜਦੋਂ ਵੀ ਵੇਖੋਗੇ ਕੰਮ ਕਰਦਾ ਹੋਇਆ ਤੇ ਉਹਦੇ ਮੂੰਹ ਕਵਰ ਹੀ ਹੋਣਗੇ।
ਨਹੀਂ, ਸਾਡੇ ਕੋਲ ਰਿਕਾਰਡ ਹੈ ਸਰ, ਅਸੀਂ ਤੁਹਾਨੂੰ ਉਹ ਭੇਜਾਂਗੇ ਵੀ ਜਿਹੜਾ ਲਾਈਵ ਚੱਲ ਰਿਹਾ ਜਿਸ ਦੇ ਵਿੱਚ ਉਹ ਕਿਹਾ ਹੈ।
ਨਹੀਂ, ਜੇ ਕਿਸੇ ਨੇ ਕੋਈ ਝੂਠ ਜੇ ਕਿਸੇ ਨੇ ਕੋਈ ਝੂਠ ਬੋਲਤਾ ਹੈ ਤੇ ਆਪਾਂ ਹਰ ਇੱਕ ਗੱਲ ਨੂੰ, ਹਰ ਇੱਕ ਬਿਆਨ ਨੂੰ ਸੱਚ ਨਹੀਂ ਮੰਨ ਸਕਦੇ।
ਹੂੰ
ਜੇ ਉਹਨੇ ਕਿਹਾ ਕਿ ਕੁੱਟ ਕੇ ਲਿਆਏ ਆ ਤੇ ਮੈਂ ਤੁਹਾਨੂੰ ਕਹਿੰਦਾ ਮੈਂ ਨਹੀਂ ਲਿਆਏ।
ਹੂੰ ਬਿਲਕੁਲ ਠੀਕ ਹੈ।
ਸੋ ਦੋ ਬਿਆਨ ਨੇ ਤੁਹਾਡੇ ਕੋਲ।
ਇਹ ਇਸ ਇਸ ਤੋਂ ਬਾਅਦ ਕਦੋਂ ਤੱਕ ਜਿਹੜਾ ਇਹ ਅਨੁਮਾਨ ਹੈ ਕਿ ਜਿਹੜਾ ਇਸ ਪੂਰਾ ਤੁਹਾਡਾ ਐਕਸ਼ਨ ਆ ਉਹ ਖਤਮ ਹੋ ਜਾਏਗਾ, ਕਦੋਂ ਤੱਕ ਦਾ ਅਨੁਮਾਨ ਲੱਗ?
ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਕਲੀਅਰ ਕਰਾਈਏ ਸੋ that ਕਿ ਪਬਲਿਕ ਵਾਸਤੇ ਇਹਨੂੰ ਰੋਡ ਨੂੰ ਖੋਲ੍ਹਿਆ ਜਾ ਸਕੇ।
ਹੂੰ ਬਿਲਕੁਲ
ਹਰਿਆ ਹਰਿਆਣੇ ਵਾਲੇ ਪਾਸਿਓਂ ਗੱਲਬਾਤ ਹੋਈ ਹੈ ਕਿ ਉਧਰੋਂ ਵੀ, ਕਿਉਂਕਿ ਜਿਸ ਤਰੀਕੇ ਨਾਲ ਕੰਕਰੀਟ ਦੀਆਂ ਕੰਧਾਂ ਹਰਿਆਣੇ ਦੀ ਇਲਾਕੇ ਦੇ ਵਿੱਚ ਨੇ, ਉਹ ਵੀ ਖੁਲਾਉਣ ਦੀ ਤਿਆਰੀ ਹੋਈ ਹੈ ਕਿਸੇ ਪਾਸੇ?
ਹਰਿਆਣਾ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਟੱਚ ਆ, ਰੈਗੂਲਰ ਇਨ ਟੱਚ ਆ, ਤੇ ਉਹ ਵੀ ਜਲਦੀ ਆਪਣੀ ਕਾਰਵਾਈ ਸ਼ੁਰੂ ਕਰ ਦੇਣਗੇ।
ਸਰ, ਅਸੀਂ ਇਸ ਤੋਂ ਅਖੀਰ ਜਿਹੜਾ ਮੈਂ ਸਵਾਲ ਹਟ ਕੇ ਕਰਾਂਗਾ, ਤੁਹਾਡੇ ਖਿਲਾਫ ਡੀਸੀ ਆਫਿਸ ਪਟਿਆਲੇ ਧਰਨਾ ਲੱਗਣ ਜਾ ਰਿਹਾ, ਜਿਹੜਾ ਕਰਨਲ ਵਾਲਾ ਹੋਇਆ ਸੀਗਾ ਕੇਸ, ਉਹਨਾਂ ਦੇ ਵਾਈਫ ਲਗਾਤਾਰ ਤੁਹਾਡਾ ਨਾਮ ਲੈ ਰਹੇ ਨੇ ਕਿ ਤੁਸੀਂ ਉਹਨਾਂ ਨਾਲ ਗੇਮ ਖੇਡ ਗਏ, ਆਹ ਚੀਜ਼ਾਂ ਹੋਈਆਂ ਨੇ, ਤੁਹਾਡੇ ਖਿਲਾਫ ਆ ਰਿਹਾ। ਕਹਿੰਦੇ ਤੁਸੀਂ ਉਹਨਾਂ ਦਾ ਜਿਹੜੇ ਨੀਚੇ ਆਫੀਸਰ ਸੀਗੇ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੇ, ਪਰਚਾ ਦਰਜ ਨਹੀਂ ਕਰ ਰਹੇ।
ਨਹੀਂ, ਪਰਚਾ ਦਰਜ ਹੈ ਜੀ, ਪਰਚਾ ਉਸੇ ਦਿਨ ਦਰਜ ਹੋ ਗਿਆ ਸੀ।
ਬਾਈ ਨੇਮ ਨਹੀਂ ਦੇ ਰਹੇ, ਕਹਿੰਦੇ ਜਿੰਨੇ ਨਾਮ ਨੇ ਓਨੇ ਨਾਮ ਨਹੀਂ ਦਿੱਤੇ ਜਾ ਰਹੇ।
ਪਰਚਾ ਉਸੇ ਦਿਨ ਦਰਜ ਹੋ ਗਿਆ ਸੀ। ਪੈਂਹਠ ਨੰਬਰ ਸਿਵਲ ਲਾਈਨ ਥਾਣੇ ਦਾ ਪਰਚਾ ਦਰਜ ਹੈ, ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਹੂੰ ਹੂੰ
ਜਿਹੜੇ ਉਹਨਾਂ ਨੇ ਨਾਮ ਦਿੱਤੇ ਸੀ, ਉਹਨਾਂ ਨੂੰ ਅਸੀਂ ਆਲਰੇਡੀ ਉਹਨਾਂ ਦੀ ਡਿਪਾਰਟਮੈਂਟਲ ਐਕਸ਼ਨ ਲੈਂਦੇ ਹੋਏ ਸਸਪੈਂਡ ਕਰਤਾ।
ਹੂੰ
ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ, ਉਹਨੂੰ ਟਾਈਮ ਬਾਉਂਡ ਕੀਤਾ, ਪੰਤਾਲੀ ਦਿਨ ਚ ਡਿਪਾਰਟਮੈਂਟਲ ਇਨਕੁਆਇਰੀ ਵੀ ਕੰਪਲੀਟ ਹੋ।
ਸਰ, ਫਿਰ ਤੁਹਾਡਾ ਨਾਮ ਕਿਉਂ ਬਦਨਾਮ ਕੀਤਾ ਜਾ ਰਿਹਾ ਨਾਨਕ ਸਿੰਘ? ਕਿਉਂਕਿ ਨਾਨਕ ਸਿੰਘ ਸ਼ਬਦ ਦੇ ਨਾਮ ਨੂੰ ਬੜੇ ਤਰੀਕੇ ਨਾਲ ਟਰੋਲ ਕੀਤਾ ਜਾ ਰਿਹਾ, ਖਾਸ ਤੌਰ ਤੇ ਜਿਹੜਾ ਟਰੋਲਿੰਗ ਮੀਡੀਆ ਉਹ ਟਰੋਲ ਕਰ ਰਿਹਾ। ਤੁਹਾਡੀ ਵਰਦੀ ਤੁਹਾਨੂੰ ਇਸ ਤਰੀਕੇ ਨਾਲ ਨਹੀਂ ਮਿਲੀ, ਤੁਸੀਂ ਆਈਪੀਐਸ ਹੋ, ਬੜੀ ਸਟੱਡੀ ਕਰਕੇ ਇੱਥੋਂ ਤੱਕ ਪਹੁੰਚੇ ਹੋ। ਹਾਲਾਂਕਿ ਅਸੀਂ ਸਵਾਲ ਨਹੀਂ ਚੁੱਕ ਰਹੇ, ਪਰ ਜਿਸ ਤਰੀਕੇ ਨਾਲ ਟਰੋਲ ਹੋ ਰਹੇ ਹੋ, ਜਿਸ ਤਰੀਕੇ ਨਾਲ ਤੁਸੀਂ ਇਹ ਵਰਦੀ ਹਾਸਲ ਕੀਤੀ ਹੈ, ਇਹਦਾ ਕੀ ਹੈ ਜੇ ਇਹ ਕਰ ਰਹੇ ਨੇ ਸਾਰੇ?
ਮੇਰਾ ਕੰਮ ਹੈ ਜੀ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ, ਲਾਅ ਐਂਡ ਆਰਡਰ ਮੇਨਟੇਨ ਕਰਨਾ।
ਹੂੰ ਹੂੰ
ਜਿਹੜਾ ਕੋਈ ਕੀ ਕਹਿੰਦਾ, ਮੈਨੂੰ ਨਾ ਤਾਂ ਉਹਦੇ ਨਾਲ ਕੋਈ ਕੰਸਰਨ ਹੈ ਤੇ ਨਾ ਹੀ ਮੈਨੂੰ ਉਸ ਨਾਲ ਕੋਈ ਫਰਕ ਪੈਂਦਾ।
ਜੀ
ਐਸਐਸਪੀ ਸਾਹਿਬ, ਇੱਕ ਮੈਂ ਇੱਕ ਸਵਾਲ ਜਿਹੜਾ, ਜਦੋਂ ਕੱਲ ਪਹੁੰਚਦੇ ਨੇ ਕਰਨਲ ਦੇ ਵਾਈਫ ਚੰਡੀਗੜ੍ਹ ਆਉਂਦੇ ਨੇ, ਉਹਨਾਂ ਨੇ ਉੱਥੇ ਗੱਲ ਕਹੀ, ਕਹਿੰਦੇ ਕਿ ਮੈਂ ਐਸਐਸਪੀ ਸਾਹਿਬ ਨੂੰ ਵੀਡੀਓ ਵੀ ਵਿਖਾਈ ਆ ਉਹਨਾਂ ਲੋਕਾਂ ਦੀ ਜਿਹੜੇ ਮਾਫੀ ਮੰਗ ਰਹੇ ਨੇ, ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਦੋਸ਼ੀ ਨੇ। ਕਹਿੰਦੇ ਕਿ ਉਹਨਾਂ ਤੇ ਕਾਰਵਾਈ ਹੋਈ ਕਿ ਨਹੀਂ, ਸਾਨੂੰ ਅੱਜ ਤੱਕ ਇਸ ਚੀਜ਼ ਦਾ ਨਹੀਂ ਦੱਸਿਆ ਗਿਆ ਕਿ ਇਹ ਉਹੀ ਬੰਦੇ ਨੇ ਜਿਨ੍ਹਾਂ ਤੇ ਕਰ
ਸੋ ਜਿਹੜੇ ਜਿਹੜੇ ਉਹਨਾਂ ਨੇ ਨਾਮ ਦਿੱਤੇ ਸੀ, ਜਿਵੇਂ ਮੈਂ ਕਿਹਾ ਕਿ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਗਿਆ। ਜਿਹੜੇ ਉਹਨਾਂ ਨੇ,
ਇਹ ਉਹੀ ਲੋਕ ਨੇ ਜਿਹੜੇ ਉਹਨਾਂ ਨੇ ਕਹੀ ਸੀ, ਉਹਨਾਂ ਤੇ ਇਨਕੁਆਇਰੀ ਹੋਈ ਆ।
ਹਾਂਜੀ, ਉਹੀ ਨੇ। ਤੇ ਨਾਲ ਜਿਹੜਾ ਉਹਨਾਂ ਨੇ ਬਿਆਨ ਲਿਖਾਏ ਸੀ, ਉਹ ਸਾਰੇ ਬਿਆਨ ਨੂੰ ਔਨ ਰਿਕਾਰਡ ਲਿਆ ਗਿਆ, ਔਨ ਫਾਈਲ ਲਿੱਤਾ ਗਿਆ, ਉਹਨੂੰ ਪ੍ਰੋਪਰਲੀ ਇਨਵੈਸਟੀਗੇਟ ਕੀਤਾ ਜਾ ਰਿਹਾ।
ਜਿਹੜਾ ਧਰਨਾ ਲਾਉਣ ਜਾ ਰਹੇ ਨੇ ਬੇਸਿੱਟਾ, ਫਿਰ ਉਹ ਧਰਨਾ ਨਹੀਂ ਲਾਉਣਾ ਚਾਹੀਦਾ ਉਹਨਾਂ ਨੂੰ ਜਿਸ ਤਰੀਕੇ ਨਾਲ ਡੀਸੀ ਆਫਿਸ ਪਹੁੰਚਣਗੇ?
ਬਿਲਕੁਲ ਨਹੀਂ ਲਾਣਾ ਚਾਹੀਦਾ ਜੀ। ਮੈਂ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ, ਇਹੀ ਅਪੀਲ ਕਰੂੰਗਾ ਕਿ ਉਹਨਾਂ ਨੂੰ ਬਿਲਕੁਲ ਧਰਨਾ ਨਹੀਂ ਲਾਣਾ ਚਾਹੀਦਾ ਤੇ ਜਿਹੜੀ ਕੋਈ ਗੱਲ ਹੈ ਮੇਰੇ ਕੋਲ ਆਉਣ, ਮੈਨੂੰ ਦੱਸਣ ਆ ਕੇ।
ਹੂੰ
ਜਿਹੜੀ ਉਹਨਾਂ ਨੂੰ ਲੱਗਦਾ ਕਿ ਤਫਤੀਸ਼ ਨਹੀਂ ਹੋ ਰਹੀ ਪ੍ਰੋਪਰ, ਉਹ ਅਸੀਂ ਤਫਤੀਸ਼ ਕਰਾਵਾਂਗੇ।
ਹੂੰ
ਜਿਹੜੇ ਵੀ ਐਂਗਲਸ ਉਹ ਚਾਹੁੰਦੇ ਨੇ ਕਿ ਤਫਤੀਸ਼ ਚਾਹਣ, ਉਹ ਅਸੀਂ ਲਿਆਉਣ ਨੂੰ ਤਿਆਰ ਹਾਂ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਐਸਐਸਪੀ ਸਰ ਸਾਡੇ ਨਾਲ ਸੀਗੇ, ਪਟਿਆਲਾ ਐਸਐਸਪੀ, ਜੋ ਕਿ ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਸਾਰੀ ਚੀਜ਼ ਹੋਈ ਹੈ, ਭਾਵੇਂ ਉਹ ਫੌਜੀ ਵਾਲਾ ਮਸਲਾ ਸੀਗਾ ਉਸ ਨੂੰ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਇੱਥੇ ਕਹਿ ਰਹੇ ਸੀਗੇ ਜਿਸ ਤਰੀਕੇ ਨਾਲ ਪਹਿਲਾਂ ਇੱਕ ਨੌਜਵਾਨ ਕਹਿੰਦਾ ਨਜ਼ਰ ਆਇਆ ਕਿ ਸਾਨੂੰ ਪੁਲਿਸ ਕੁੱਟ ਕੇ ਲੈ ਕੇ ਆਈ ਹੈ ਜਾਂ ਆਹ ਚੀਜ਼ਾਂ ਨੇ, ਤੇ ਉਸ ਦੇ ਉੱਤੇ ਐਸਐਸਪੀ ਸਾਹਿਬ ਜਿਹੜਾ ਆਪਣਾ ਪੱਖ ਦਿੰਦੇ ਨਜ਼ਰ ਆਏ ਕਿ ਅਸੀਂ ਕੋਈ ਨਹੀਂ ਕੁੱਟਿਆ, ਜੇ ਉਹਨਾਂ ਦਾ ਪੱਖ ਸੀਗਾ ਤੇ ਸਾਡਾ ਪੱਖ ਵੀ ਹੈਗਾ ਕਿ ਇਹ ਚਲਾ ਦਿਓ। ਤੇ ਗਗਨ, ਜਿਵੇਂ ਅਸੀਂ ਮੁੱਦਾ ਕੋਈ ਹੋਰ ਸੀਗਾ, ਅਸੀਂ ਉਸ ਤਰੀਕੇ ਤੇ ਵੀ ਗੱਲ ਕਰ ਰਹੇ ਸੀਗੇ ਸਾਰਿਆਂ ਨਾਲ, ਤੇ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਵੀ ਕੋਈ ਉਹ ਚੀਜ਼ਾਂ ਨਹੀਂ ਹੈਗੀਆਂ, ਕਿਸੇ ਨੂੰ ਕੋਈ ਕੁੱਟਿਆ ਨਹੀਂ ਹੈਗਾ?
ਦੇਖੋ, ਇਹ ਮੈਨੂੰ ਲੱਗਦਾ ਕਿ ਤੁਹਾਨੂੰ ਵੀ, ਆਪਾਂ ਵੀ ਵੇਖਿਆ ਜਿੱਥੇ ਉਹ ਟਰੈਕਟਰ ਵਾਲੇ ਲੱਗੇ ਹੋਏ ਸੀ, ਉੱਥੇ ਕਿਸੇ ਦੇ ਮੂੰਹ ਤੇ ਮਿੱਟੀ ਨਹੀਂ ਸੀ ਪੈ ਰਹੀ।
ਹੂੰ ਨਹੀਂ, ਮਿੱਟੀ ਤਾਂ ਹੁਣ ਤੱਕ ਨਹੀਂ ਪਈ ਕਿਸੇ ਦੇ।
ਮੂੰਹ ਤੇ ਮਿੱਟੀ ਪੈਣ ਮਿੱਟੀ ਆਪ ਅਸੀਂ ਵੀ ਅਸੀਂ ਵੀ ਬੋਲ ਰਹੇ ਹਾਂ, ਮਤਲਬ ਐਸਐਸਪੀ ਸਾਹਿਬ ਖੁਦ ਖੜੇ ਸੀ, ਉਹਨਾਂ ਦੇ ਮੂੰਹ ਤੇ ਮਿੱਟੀ ਨਹੀਂ ਪੈ ਰਹੀ ਕਿ ਉਹਨਾਂ ਦੇ ਮੂੰਹ ਤੇ ਮਾਸਕ ਨਹੀਂ ਸੀ।
ਹੂੰ ਹੂੰ
ਆਪਾਂ ਵੀ ਬੋਲ ਰਹੇ ਹਾਂ, ਹਾਲਾਂਕਿ ਜਿਹੜੇ ਟਰੈਕਟਰ ਟਰਾਲੀ ਉਹਨਾਂ ਨੇ ਬੋਲਣਾ ਨਹੀਂ। ਮੈਨੂੰ ਲੱਗਦਾ ਕਿ ਮਿੱਟੀ ਤੋਂ ਦਿੱਕਤ ਬੋਲਣ ਵਾਲੇ ਬੰਦੇ ਨੂੰ ਜ਼ਿਆਦਾ ਹੁੰਦੀ ਹੈ, ਜਿਹਨੇ ਕੰਮ ਕਰਨਾ ਉਹਨੂੰ ਤਾਂ ਮਿੱਟੀ ਤੋਂ ਕੋਈ ਦਿੱਕਤ ਹੋਣ ਦੀ ਗੱਲ ਹੀ ਨਹੀਂ। ਆਪਾਂ ਉੱਥੇ ਹੀ ਖੜੇ ਹਾਂ, ਮਿੱਟੀ ਕਿੰਨੀ ਕੁ ਉੜੀ ਆ ਫੁਟੇਜ ਦੇ ਵਿੱਚ। ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਵੀ ਸਮਝਦਾਰ ਨੇ, ਵੀ ਵੇਖ ਰਹੇ ਹੋਣਗੇ ਕਿ ਮਿੱਟੀ ਕਿੰਨੀ ਕੁ ਉੱਡ ਰਹੀ ਆ। ਇੱਕ ਵਾਰ ਫੇਰ ਕਹਿ ਕਿ ਜਿਹੜੀ ਮਿੱਟੀ ਉੱਡ ਰਹੀ ਕਿਹਾ ਜਾ ਰਿਹਾ ਕਿ ਮਿੱਟੀ ਦੇਖ ਲਓ ਕਿੰਨੀ ਕੁ ਉੱਡ ਰਹੀ ਆ। ਜਿੱਥੇ ਜੇਸੀਬੀ ਦੀ ਕਾਰਵਾਈ ਚੱਲ ਰਹੀ, ਉਧਰ ਵਾਲੀ ਸਾਈਡ ਵੀ ਦਿਖਾਇਓ ਕਿ ਕਿੰਨੀ ਕੁ ਮਿੱਟੀ ਹੈ, ਧੁੰਦ ਪੂਰੀ। ਸੋ ਤੁਹਾਨੂੰ ਉੱਥੇ ਵੀ ਨਜ਼ਰ ਆਏਗਾ ਕਿ ਕੁਝ ਵੀ ਜਿਹੜਾ ਤੁਹਾਨੂੰ ਇੱਥੇ ਨਜ਼ਰ ਨਹੀਂ ਆਏਗਾ। ਸੋ ਇਸ ਤਰੀਕੇ ਦੇ ਹਾਲਾਤਾਂ ਦੇ ਵਿਚਕਾਰ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਜਿਸ ਤਰੀਕੇ ਨਾਲ ਬੋਲ ਰਹੀ ਹੈ, ਬਹੁਤ ਸਾਰੇ ਸਵਾਲ ਜਿਹੜੇ ਨੇ ਆ ਲੋਕਲ ਬੰਦਿਆਂ ਦੇ ਮੋਟਰਸਾਈਕਲ ਜਿਹੜੇ ਤੁਹਾਨੂੰ ਨਜ਼ਰ ਆਉਣਗੇ ਕਿ
ਹੂੰ ਪੀ ਬੀ ਉਨਤਾਲੀ ਐਲ ਅਠਾਨਵੇਂ ਉਨਾਨਵੇਂ ਅੱਠ ਨੌਂ।
ਇਹ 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 ਲੋਕ ਲੋਕਲ ਲੋਕ ਨੇ, ਲੋਕਲ ਲੋਕਾਂ ਦਾ ਇਸ ਤਰੀਕੇ ਅੰਦਰ ਘੁੰਮਣ ਦੇਣਾ ਇਹਨਾਂ ਲੋਕਾਂ ਨੂੰ, ਇਹ ਵੀ ਸਵਾਲ ਆ ਕਿ ਆਖਰਕਾਰ ਇਹ ਕਿਉਂ ਹੋ ਰਿਹਾ ਕਿ ਲੋਕਲ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਉਰੇ ਘੁੰਮਣ ਦਿੱਤਾ ਜਾ ਰਿਹਾ, ਇਸ ਤਰੀਕੇ ਨਾਲ ਲੋਕਲ ਲੋਕਾਂ ਨੂੰ ਉਰੇ ਅੰਦਰ ਆ ਕੇ ਸਮਾਨ ਚੱਕਣ ਦਿੱਤਾ ਜਾ ਰਿਹਾ।
ਹੂੰ
ਅੰਦਰ ਸਮਾਨ ਦੀ ਚੋਰੀ ਹੋਣੀ ਹੈ ਹਜੇ, ਇੱਥੋਂ ਬਹੁਤ ਕੁਝ ਹੋਣਾ। ਇਹ ਇੱਕ ਹੋਰ ਜਿਹੜੀ ਗੱਲ ਬਹੁਤ ਵੱਡੀ ਜਗਸੀਰ, ਜਦੋਂ ਆਪਾਂ ਕਰ ਕਰ ਰਹੇ ਸੀ, ਮੈਂ ਜੋ ਲੋਕਲ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਨਾ, ਲੋਕਲ ਲੋਕਾਂ ਨੇ ਗੱਲ ਆਖੀ, ਕਹਿੰਦੇ ਕਿ ਇੱਥੇ ਤਕਰੀਬਨ ਕੱਲ ਸ਼ਾਮ ਤੋਂ ਰੇਕੀ ਚੱਲ ਰਹੀ ਸੀ, ਭਾਵ ਕਿ ਹਰੇਕ
ਜਿਹੜੀ ਸੀ I D I B ਹੈ, ਉਹਨੇ ਆਪਣਾ ਕੰਮ ਕਰਨਾ ਕਿ ਰਿਪੋਰਟ ਭੇਜਣੀ ਆ, ਉਹ ਦੇਖਣਾ ਵੀ ਕਿੱਥੋਂ ਕੀ ਕਰ ਸਕਦੇ।
ਰੇਕੀ ਕੀਤੀ ਜਾ ਰਹੀ ਸੀ ਕਿ ਕਿੱਥੋਂ ਕਿੱਥੋਂ ਕਿਸਾਨਾਂ ਦੀ ਐਂਟਰੀ ਇੱਥੇ ਹੋ ਸਕਦੀ ਹੈ ਜੇਕਰ ਇਹ ਇੱਕੋ ਦਮ ਕਾਲ ਦਿੰਦੇ ਨੇ। ਸੋ ਉਸ ਰੇਕੀ ਵਾਲੇ ਸਾਰੇ ਮਤਲਬ ਆਪਾਂ ਆਉਂਦੇ ਸਾਰਾ ਵੇਖਿਆ ਕਿ ਬਨੂੜ ਤੋਂ ਲੈ ਕੇ ਜਦੋਂ ਆਪਾਂ ਸ਼ੰਭੂ ਤੱਕ ਪਹੁੰਚਦੇ ਹਾਂ, ਇਸ ਥਾਂ ਤੱਕ ਪਹੁੰਚਦੇ ਹਾਂ, ਤਕਰੀਬਨ ਘੱਟੋ ਘੱਟ ਪੰਜਾਹ ਥਾਵਾਂ ਤੇ ਪੁਲਿਸ ਦੀ ਭਾਰੀ ਡਿਪਲੋਇਟੇਸ਼ਨ ਜਿਹੜੀ ਉਹ ਕੀਤੀ ਹੋਈ ਸੀ, ਭਾਰੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਉੱਥੇ ਸੀ। ਸੋ ਇੱਥੋਂ ਇਹ ਸਾਫ਼ ਹੈ ਕਿ ਪ੍ਰਸ਼ਾਸਨ ਦੇ ਉੱਤੇ ਅੱਜ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਬਾਹਰਲੇ ਲੋਕ ਆ ਰਹੇ ਨੇ ਇੱਥੇ, ਉਹ ਬਾਹਰਲੇ ਲੋਕਾਂ ਤੋਂ ਕਾਰਵਾਈ ਜਿਹੜੀ ਹੈ ਕਰਾਈ ਜਾ ਰਹੀ ਹੈ, ਪ੍ਰਸ਼ਾਸਨ ਇਸ ਤਰੀਕੇ ਦੀ ਕਾਰਵਾਈ ਜਿਹੜੀ ਉਹ ਕਰਾ ਰਿਹਾ, ਇਹ ਜਿਹੜੀ ਕਿਤੇ ਨਾ ਕਿਤੇ ਇਸ ਦੀ ਨਿੰਦਾ ਹਰ ਪਾਸਿਓਂ ਹੋ ਰਹੀ ਹੈ। ਪਰ ਐਸਐਸਪੀ ਨਾਨਕ ਸਿੰਘ ਹੋਣਾ ਨੇ ਹਾਲਾਂਕਿ ਪੱਖ ਮਿੱਟੀ ਵਾਲਾ ਦਿੱਤਾ, ਪਰ ਇਹ ਮੈਨੂੰ ਲੱਗਦਾ ਕਿ ਪੱਖ ਨਹੀਂ ਸੀ ਹੋਣਾ ਚਾਹੀਦਾ। ਐਸਐਸਪੀ ਨਾਨਕ ਸਿੰਘ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਅਸੀਂ ਮੂੰਹ ਤੋਂ ਪੱਟੀ ਲਹਾਉਂਦੇ ਹਾਂ, ਤੁਸੀਂ ਆਓ ਕਰੋ ਗੱਲ ਉਹਨਾਂ ਲੋਕਾਂ ਦੇ ਨਾਲ। ਕੋਲ ਹੀ ਖੜੇ ਸੀ ਉਹ ਮੁਲਾਜ਼ਮ ਕਿ ਕਰੋ ਇਹਨਾਂ ਲੋਕਾਂ ਨਾਲ ਗੱਲ, ਕੌਣ ਇਹਨਾਂ ਨੂੰ ਕੁੱਟ ਕੇ ਲੈ ਕੇ ਆਇਆ। ਸੋ ਇਹ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਪੰਜਾਬ ਦੇ ਅੱਜ ਮੀਡੀਆ ਦੇ ਵਿੱਚ ਤੁਹਾਨੂੰ ਸਵੇਰ ਤੱਕ ਨਜ਼ਰ ਆਉਣਗੀਆਂ। ਮੈਂ ਕਹਾਂਗਾ ਕਿ ਇੱਧਰ ਤਸਵੀਰ ਵਿਖਾਇਓ ਕਿ ਲਗਾਤਾਰ ਜਿਹੜਾ ਪੁਲਿਸ ਦਾ ਐਕਸ਼ਨ ਤੁਹਾਨੂੰ ਨਜ਼ਰ ਆ ਰਿਹਾ, ਪੁਲਿਸ ਐਕਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਪਰ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਐਸਐਸਪੀ ਨਾਨਕ ਸਿੰਘ ਹੋਣਾ ਦੇ ਨਾਲ ਗੱਲਬਾਤ ਹੋਈ ਤਾਂ ਨਾਨਕ ਸਿੰਘ ਹੋਣਾ ਨੇ ਆਪਣੇ ਪੱਧਰ ਦੇ ਉੱਤੇ ਗੱਲ ਦੱਸ ਦਿੱਤੀ, ਕਹਿੰਦੇ ਕਿ ਕਾਰਵਾਈ ਜਿਹੜੀ ਹੈ ਤਕਰੀਬਨ ਰਾਤ ਤੱਕ ਪੂਰੀ ਕਰ ਲਈ ਜਾਏਗੀ, ਹਾਲਾਂਕਿ ਅਜੇ ਹਰਿਆਣੇ ਵਾਲੇ ਪਾਸਿਓਂ ਕਾਰਵਾਈ ਸ਼ੁਰੂ ਨਹੀਂ ਹੋਈ। ਜਗਸੀਰ, ਇਹ ਸਵਾਲ ਬਹੁਤ ਵੱਡਾ।
ਇਹ ਆਰਜੇ ਨੰਬਰ ਗੱਡੀਆਂ ਨੇ ਗਗਨ, ਜਿਹੜੀਆਂ ਕਈ ਮੁਲਾਜ਼ਮਾਂ ਦੀਆਂ ਰਾਜਸਥਾਨ ਨੰਬਰ ਗੱਡੀਆਂ ਨੇ।
ਬਿਲਕੁਲ।
ਇਹ ਪੁਲਿਸ ਕਿੱਥੋਂ ਕਿੱਥੋਂ ਪਹੁੰਚੀ ਹੋਈ ਹੈ?
ਬਿਲਕੁਲ ਜ਼ਰੂਰ ਹੈ ਕਿ ਬਹੁਤ ਸਾਰੇ ਸਵਾਲ ਨੇ। ਪੁਲਿਸ ਪ੍ਰਸ਼ਾਸਨ ਐਡੀ ਗਿਣਤੀ ਦੇ ਵਿੱਚ ਡਿਪਲੋਇਟੇਸ਼ਨ, ਭਾਵ ਕਿ ਪੰਜਾਬ ਪੂਰਾ ਵਿਹਲਾ ਹੈ, ਹਰ ਪੰਜਾਬ ਦੇ ਹਰ ਜ਼ਿਲ੍ਹੇ ਦਾ ਐਸਐਸਪੀ ਇੱਥੇ ਹੈ, ਹਰ ਜ਼ਿਲ੍ਹੇ ਦਾ ਡੀਐਸਪੀ ਇੱਥੇ ਹੈ। ਖਨੌਰੀ ਉਧਰ ਵਾਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਜਿਹੜੇ
ਉੱਥੇ ਤਾਂ ਆਪ ਡੀਆਈਜੀ ਮਨਦੀਪ ਸਿੱਧੂ ਫਿਰ ਰਹੇ ਨੇ, ਹੋਰ ਵੀ ਉੱਚ ਅਧਿਕਾਰੀ ਦੇ, ਮੈਜਿਸਟ੍ਰੇਟ ਦੇ ਜਿਹੜੇ ਹੈਗੇ।
ਬਿਲਕੁਲ ਮੈਜਿਸਟ੍ਰੇਟ ਲੈਵਲ ਦੇ ਜਿਹੜੇ ਅਧਿਕਾਰੀ ਨੇ, ਏਡੀਸੀ ਡੀਸੀ ਲੈਵਲ ਦੇ ਜਿਹੜੇ ਅਧਿਕਾਰੀ ਉੱਥੇ ਨਜ਼ਰ ਆਉਂਦੇ ਨੇ।
ਹੂੰ ਹੂੰ
ਸੋ ਅਜਿਹੇ ਹਾਲਾਤਾਂ ਦੇ ਵਿਚਕਾਰ ਜਿਹੜਾ ਏ ਅੱਜ ਭਗਵੰਤ ਮਾਨ ਸਾਹਿਬ ਨੇ ਇਤਿਹਾਸਕ ਗਲਤੀ, ਇੱਕ ਵਾਰ ਫਿਰ ਕਹਿ ਰਹੇ ਹਾਂ ਕਿ ਭਗਵੰਤ ਮਾਨ ਸਾਹਿਬ ਇਤਿਹਾਸਕ ਗਲਤੀ ਹੋਈ ਹੈ ਤੁਹਾਡੇ ਤੋਂ, ਕਿਉਂਕਿ ਜਦੋਂ ਪਹਿਲਾਂ ਕਿਸਾਨ ਅੰਦੋਲਨ ਵਨ ਲੱਗਦਾ ਹੈ, ਜਦੋਂ ਪਾਰਟ ਵਨ ਹੁੰਦਾ ਕਿਸਾਨ ਅੰਦੋਲਨ ਦਾ, ਹਾਂ ਇਹ ਉਸੇ ਤਰੀਕੇ ਦੇ ਨਾਲ ਜਦੋਂ ਕਿਸਾਨ ਅੰਦੋਲਨ ਦਾ ਪਹਿਲਾ ਪੜਾਅ ਸੀ, ਉਦੋਂ ਮੋਦੀ ਤੱਕ ਨੇ, ਜਦੋਂ ਦਿੱਲੀ ਦੇ ਵਿੱਚ ਬੈਠੇ ਸੀ, ਮੋਦੀ ਤੱਕ ਨੇ ਕਾਰਵਾਈ ਨਹੀਂ ਸੀ ਕੀਤੀ ਕਿ ਕਿਸਾਨ ਲੀਡਰਾਂ ਨੂੰ ਮੀਟਿੰਗ ਲਈ ਸੱਦੋ ਜੀ, ਮੀਟਿੰਗ ਲਈ ਸੱਦ ਕੇ ਕਿਸਾਨ ਲੀਡਰਾਂ ਨੂੰ ਉੱਥੇ ਹੀ ਬੰਦੀ ਬਣਾ ਲਓ ਤੇ ਦੂਜੇ ਪਾਸੇ ਮੋਰਚਾ ਚੁਕਾਉਣ ਵਾਲਾ ਰਾਹ ਸਾਫ਼ ਕਰ ਲਓ।
ਕਿਸਾਨ ਐਂਥਮ ਵਨ ਟੂ। ਹੂੰ ਹੂੰ
ਇਹ ਉੱਥੇ ਵੀ ਨਹੀਂ ਸੀ ਮੋਦੀ ਨੇ ਕੀਤਾ। ਮੈਨੂੰ ਲੱਗਦਾ ਕਿ ਮੋਦੀ ਸਾਹਿਬ ਤੋਂ ਵੀ ਚਾਰ ਪੜਾਅ ਉੱਤੇ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਇਹ ਇਸ ਤਰੀਕੇ ਦੀ ਕਾਰਵਾਈ ਤੇ ਐਕਸ਼ਨ ਪਲਾਨ ਜਿਹੜਾ ਕੀਤਾ ਹੈ। ਇਸ ਨੂੰ ਲੈ ਕੇ ਕੱਲ੍ਹ ਤੋਂ ਪੰਜਾਬ ਦੀ ਤਸਵੀਰ ਕੀ ਹੋਏਗੀ? ਪੰਜਾਬ ਦਾ ਸਿਆਸੀ ਮਾਹੌਲ ਬਦਲੇਗਾ, ਪੰਜਾਬ ਦੀ ਸਿਆਸਤ ਦਾ ਕੱਲ੍ਹ ਤੋਂ ਧਰੁਵੀਕਰਨ ਸ਼ੁਰੂ ਹੋਏਗਾ ਤੇ ਉਸ ਧਰੁਵੀਕਰਨ ਦੀ ਰਾਜਨੀਤੀ ਦਾ ਨੁਕਸਾਨ ਭਗਵੰਤ ਮਾਨ ਸਾਹਿਬ ਨੂੰ ਹੋਣਾ ਇਹ ਸੁਭਾਵਿਕ ਰਹੇਗਾ।
ਹੂੰ ਬਿਲਕੁਲ। ਇਹ ਬਈ ਹੋਰੀ, ਬਈ ਤੁਸੀਂ ਕਿੱਥੋਂ ਆਏ ਹੋ? ਤੁਸੀਂ ਕਿੱਥੋਂ ਆਏ ਹੋ ਇੱਥੇ?
ਤੁਸੀਂ ਲੋਕਲ ਬਾਈ?
ਲੋਕਲ ਹੋ ਤੁਸੀਂ?
ਅਸੀਂ ਰਾਜਪੁਰੇ ਦੇ ਆ ਲੋਕਲ।
ਰਾਜਪੁਰੇ ਤੋਂ। ਇੱਥੇ ਕਾਹਤੋਂ ਆਏ ਹੋ, ਕੀ ਲੈਣ ਆਏ ਹੋ ਤੁਸੀਂ?
ਨਗਰ ਕੌਂਸਲ ਦੀ ਡਿਊਟੀ ਹੈ ਸਾਡੀ।
ਨਗਰ,
ਅੱਛਾ, ਤੁਸੀਂ ਨਗਰ ਕੌਂਸਲਿੰਗ
ਹਾਂਜੀ
ਹਾਂਜੀ, ਨਗਰ ਕੌਂਸਲ ਰਾਜਪੁਰਾ ਵੱਲੋਂ
ਕੀ ਕਰਨਾ ਤੁਸੀਂ ਇੱਥੇ ਹੁਣ?
ਕੁਛ ਨਹੀਂ, ਬਸ ਆਪਣਾ ਸਮਾਨ ਸਮੂਨ ਦੇਖਣ ਆਏ ਸੀਗੇ, ਡਿਊਟੀ ਲੱਗੀ ਦੀ ਵੀ ਆਪਣਾ ਸਾਡਾ।
ਕੀ ਸਮਾਨ ਕੀ ਦੇਖਣਾ? ਨਗਰ ਕੌਂਸਲਿੰਗ ਦਾ ਕੀ ਡਿਊਟੀ ਹੈ? ਸ਼ਹਿਰ ਤੋਂ ਬਾਹਰ ਵੀ ਡਿਊਟੀ ਹੁੰਦੀ ਹੈ ਰਾਜਪੁਰੇ
ਡਿਊਟੀ ਹੈਗੀ।
ਕਬਾੜ ਵਗੈਰਾ, ਹਾਂਜੀ, ਕਬਾੜ ਵਗੈਰਾ ਚੱਕਣ ਦੇ।
ਤੋਂ? ਓਕੇ, ਕਬਾੜ ਚੱਕਣਾ।
ਹਾਂਜੀ,
ਹਾਂਜੀ ਹਾਂਜੀ।
ਇਹ ਕਬਾੜ
ਸਫਾਈ ਸਫੂਈ ਜਿਸ ਤਰ੍ਹਾਂ ਹੁੰਦੀ ਹੈ ਜੀ।
ਇਹ ਸਾਰੇ ਇੱਥੇ ਰਾਜਪੁਰੇ ਲੈ ਕੇ ਜਾਓਗੇ?
ਪ੍ਰਸ਼ਾਸਨ ਦਾ?
ਇੱਥੋਂ
ਹਾਂਜੀ।
ਪ੍ਰਸ਼ਾਸਨ ਦਾ ਹੀ ਹੈ,
ਹੂੰ
ਇੱਥੋਂ ਇੱਥੋਂ ਸਾਰਾ ਰਾਜਪੁਰੇ ਲੈ ਕੇ ਜਾਣਾ ਜਾਂ ਕਿਤੇ ਹੋਰ ਥਾਂ ਤੇ ਲੈ ਕੇ ਜਾਣਾ?
ਹਾਂਜੀ ਸ਼ਾਇਦ।
ਨਹੀਂ ਨਹੀਂ, ਸਾਨੂੰ ਤਾਂ ਸਿਰਫ,
ਨਹੀਂ, ਨਗਰ ਕੌਂਸਲ ਹੀ ਜਾਏਗਾ ਮਤਲਬ ਕਿ। ਹਾਂਜੀ ਹਾਂਜੀ
ਨਗਰ ਕੌਂਸਲ ਰਾਜਪੁਰਾ ਸਿੱਧਾ।
ਹਾਂਜੀ, ਸਾਨੂੰ ਤਾਂ ਸਿਰਫ ਸਫਾਈ ਵਾਸਤੇ ਉਹ
ਹਾਂਜੀ ਹਾਂਜੀ।
ਤੁਹਾਡੀ ਡਿਊਟੀ ਕਿਹਨੇ ਲਾਈ?
ਕਰਿਆ ਵਾ।
ਤੁਹਾਡੇ ਉੱਤੇ ਕੌਣ ਅਧਿਕਾਰੀ ਨੇ ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜਿਆ ਅੱਧੀ ਰਾਤ ਨੂੰ?
ਤੇ ਰਾਤ ਨੂੰ ਅਫਸਰ ਹੀ ਹੈ ਸਾਡੇ।
ਅਫਸਰ, ਠੀਕ ਹੈ।
ਹਾਂਜੀ।
ਤੁਸੀਂ ਸਰਕਾਰੀ ਜੌਬ ਕਰਦੇ ਹੋ ਇਹਦੇ?
ਇੱਕ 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 ਚੀਜ਼ ਹੋਰ ਦੱਸਿਓ, ਜਿਹੜੇ ਟਰੈਕਟਰ ਟਰਾਲੀਆਂ ਜਾਂ ਜੇਸੀਬੀਆਂ ਦੇ ਉੱਤੇ ਲੋਕ ਨੇ, ਉਹ ਵੀ ਤੁਹਾਡੇ ਨਗਰ ਕੌਂਸਲ ਦੇ ਬੰਦੇ ਨੇ ਸਾਰੇ?
ਨਹੀਂ ਨਹੀਂ, ਉਹ ਉਹ ਨਹੀਂ
ਨਹੀਂ, ਸਾਰੇ ਤਾਂ ਨਹੀਂ ਆਏ
ਹੂੰ
ਹੈ।
ਅੱਛਾ,
ਤੁਸੀਂ
ਨਾ, ਸਾਰੇ ਨਹੀਂ ਆਏ।
ਨਾ, ਉਹ ਤਾਂ ਸਾਡੇ ਗੰਦਗੀ
ਤਿੰਨ ਹੀ ਆਏ ਹੋ?
ਨਹੀਂ ਆਏ, ਕਈ ਬੰਦੇ ਆਏ ਆ ਜੀ ਸਾਡੇ, ਬਹੁਤ ਕਾਫੀ ਬੰਦੇ ਆਏ ਆਪਣੇ।
ਗੁੰਦਗੀ ਜਿਸ ਤਰ੍ਹਾਂ ਸਫਾਈ ਕਰਨੀ ਦੀ ਉਸ ਉੱਥੇ ਡਿਊਟੀ ਹੈ ਸਾਡੀ ਤਾਂ ਜੀ।
ਹੂੰ ਠੀਕ ਹੈ।
ਹਾਂਜੀ
ਤੁਸੀਂ ਕਬਾੜ ਕਬੂੜ
ਹਾਂਜੀ, ਜਿਸ ਤਰ੍ਹਾਂ ਕਬਾੜ ਵਗੈਰਾ ਖਿੰਡਿਆ ਹੋਇਆ ਜਿਸ ਤਰ੍ਹਾਂ, ਉਹ ਸਾਫ਼ ਕਰਨ ਵਾਸਤੇ।
ਹਾਂਜੀ, ਇਸ ਤਰ੍ਹਾਂ ਇਹ ਸਫਾਈ ਸਫੂਈ ਕਰਨ ਵਾਸਤੇ ਇਸ ਤਰ੍ਹਾਂ ਹੋਏ।
ਜਿਹੜਾ ਸਕ੍ਰੈਪ ਕੀਤਾ ਗਿਆ ਗਗਨ, ਉਹ ਸਮਾਨ ਇਹ ਨਗਰ ਕੌਂਸਲ ਰਾਜਪੁਰਾ ਨੇ ਇਹਨਾਂ ਦੀ ਡਿਊਟੀ ਲਾਈ ਹੈ, ਇੱਥੇ ਪਹੁੰਚੇ ਨੇ ਕਿ ਇਹ ਜਿਹੜੀ ਸਫਾਈ ਕਰਨਗੇ।
ਸਫਾਈ।
ਸਫਾਈ ਕੀ ਪਤਾ ਹੁਣ ਕਬਾੜ।
ਕੋਈ ਟਾਰਗੇਟ ਦਿੱਤਾ ਤੁਹਾਨੂੰ ਸਵੇਰ ਤੱਕ ਸਾਫ਼ ਕਰਨ ਦਾ?
ਨਹੀਂ ਜੀ, ਕੁਛ ਨਹੀਂ ਇਹੋ ਜਿਹਾ।
ਨਹੀਂ, ਇਹ ਤਾਂ ਹਾਲੇ ਕੁਛ ਨਹੀਂ ਹੈ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਸੋ ਇਹ ਇਹ ਵੀ ਆਪਣੀ ਡਿਊਟੀ ਕਰ ਰਹੇ ਨੇ, ਹਾਲਾਂਕਿ ਮੁਲਾਜ਼ਮ ਨੇ, ਉਹ ਉਹ ਆਪਣੀ ਡਿਊਟੀ ਹੈ, ਜਿੱਧਰ ਉਹ ਐਕਸ਼ਨ ਉਹਨਾਂ ਨੂੰ ਕਰਨ ਨੂੰ ਜਿਹੜਾ ਮੈਨੂੰ ਲੱਗਦਾ ਜਗਸੀਰ ਕਿ ਉਹਨਾਂ ਨੂੰ ਜਿਸ ਤਰ੍ਹਾਂ ਦਾ ਹੁਕਮ ਹੋਏਗਾ ਉਹਨਾਂ ਨੇ ਹੁਕਮ ਬਜਾਉਣਾ।
ਹੂੰ ਹੂੰ
ਸੋ ਇਸ ਤਰੀਕੇ ਦੀ ਕਾਰਵਾਈ ਇੱਥੇ ਜਿਹੜੀ ਆ ਚੱਲ ਰਹੀ ਆ।
ਹੂੰ
ਇਹ ਜ਼ਰੂਰ ਹੈ ਕਿ ਅੱਜ ਜੋ ਕੁਝ ਕੈਮਰੇ ਦੀ ਨਿਗਾਹ ਨਾਲ ਇਸ ਰੋਡ ਤੇ ਵੇਖੋਗੇ, ਇਹ ਆਖਰੀ ਦਿਨ ਹੈ।
ਹੂੰ
ਇਸ ਤੋਂ ਬਾਅਦ ਮੋਰਚਾ ਲੱਗਦਾ ਨਹੀਂ ਲੱਗਦਾ, ਨਵਾਂ ਪੜਾਅ ਕੀ ਬਣਦਾ, ਬਹੁਤ ਸਾਰੇ ਸਵਾਲ ਹਜੇ ਇਸ ਤੋਂ ਕੱਲ੍ਹ ਸਵੇਰ ਤੋਂ ਸ਼ੁਰੂ ਹੋਣੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਤਾਰਾਂ ਦਾ ਜੋੜ ਹੈ ਰੋਡ ਦੇ ਉੱਤੇ, ਧਿਆਨ ਨਾਲ ਜਿਹੜਾ ਉਹ ਪਿੱਛੇ ਦੇਖ ਕੇ ਚੱਲੇ। ਸੋ ਇਹ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਟਰੈਕਟਰ ਟਰਾਲੀਆਂ ਦੇ ਨਾਲ ਕਿਸ ਤਰੀਕੇ ਟਰਾਲੀਆਂ ਜਿਹੜੀਆਂ ਨੇ ਇੱਥੋਂ ਲਿਜਾਈਆਂ ਜਾ ਰਹੀਆਂ ਨੇ। ਇਹ ਕਾਰਵਾਈ ਜਿਹੜੀ ਆ ਲਗਾਤਾਰ ਇੱਥੇ ਚੱਲਦੀ ਤੁਹਾਨੂੰ ਨਜ਼ਰ ਆਏਗੀ।
ਅੱਛਾ, ਇਹ ਵੀ ਅਸੀਂ ਇਹਨਾਂ ਨਾਲ ਵੀ ਗੱਲ ਕਰ ਲਈਏ ਕਿ ਇਹ ਕੀ ਕਹਿੰਦੇ ਨੇ, ਕਿ ਇਹ ਤਾਂ ਅਸੀਂ ਇਹਨਾਂ ਨਾਲ ਕੀਤੀ ਸੀਗੀ, ਇਹਨਾਂ ਨੇ ਕਿਹਾ ਕਿ ਵੀ ਸਾਨੂੰ ਲਾਇਆ ਹੋਇਆ ਤੇ ਅਸੀਂ ਕਰ ਰਹੇ ਹਾਂ, ਪਰ ਇਹ ਸਵਾਲ ਬਹੁਤ ਵੱਡੇ ਨੇ। ਦੂਜਾ ਕੇਸ ਗਗਨ, ਜਿਸ ਤਰੀਕੇ ਨਾਲ ਉਹ ਕਰਨਲ ਨੂੰ ਕੁੱਟਿਆ ਜਾਂਦਾ, ਅਸੀਂ ਉਹ ਅਲੱਗਾ ਚਲਾਵਾਂਗੇ ਕਿ ਕਿਵੇਂ ਹੈਗਾ। ਉਹ ਕਰਨਲ ਨੂੰ ਕੁੱਟਿਆ ਜਾਂਦਾ, ਉਹਦੇ ਪੁੱਤ ਨੂੰ ਕੁੱਟਿਆ ਜਾਂਦਾ, ਤੇ ਐਸਐਸਪੀ ਨਾਨਕ ਤੇ ਹੁਣ ਅ, ਕਹਿ ਹੀ ਗਏ, ਕਹਿੰਦੇ ਅਸੀਂ ਤਾਂ ਕਾਰਵਾਈ ਕਰਤੀ, ਉਹ ਤਾਂ ਮੇਰੇ ਕੋਲ ਆਉਣ, ਧਰਨਾ ਵੀ ਨਹੀਂ ਲਾਉਣਾ ਚਾਹੀਦਾ ਉਹਨਾਂ ਨੂੰ।
ਦੇਖੋ, ਮੈਨੂੰ ਲੱਗਦਾ ਕਿ ਐਸਐਸਪੀ ਸਾਹਿਬ ਉਹਨਾਂ ਦੀ ਇੱਕੋ ਡਿਮਾਂਡ ਆ। ਮੈਂ ਹਾਲਾਂਕਿ ਐਸਐਸਪੀ ਸਾਹਿਬ ਨੂੰ ਇਹ ਸਵਾਲ ਕੀਤਾ ਵੀ ਸੀ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਬੰਦੇ ਸੀ ਵੀਡੀਓ 'ਚ ਵਿਖਾਏ, ਜਿਹੜੇ ਬਾਰਾਂ ਬੰਦੇ ਜਿਹੜੇ ਉਹਨਾਂ ਵੀਡੀਓ ਤੱਕ ਆ ਗਈ, ਨਾਮ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਵੀਡੀਓ 'ਚ ਉਹਨਾਂ ਦੀ ਕਲੈਰੀਫਿਕੇਸ਼ਨ ਪਰਿਵਾਰ ਨੇ ਕਰਤੀ ਹੈ ਕਿ ਇਹ ਬੰਦੇ ਸੀ, ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ ਕਿ ਨਹੀਂ, ਇਹ ਦੱਸ ਦਿਓ।
ਬਾਰਾਂ ਬੰਦੇ ਨੇ ਜਿਨ੍ਹਾਂ ਦੇ ਨਾਮ ਦੱਸਤੇ ਮੇਨ ਜਿਹੜੇ ਸੀਆਈ ਸਟਾਫ ਦੇ। ਹੂੰ
ਮੈਨੂੰ ਲੱਗਦਾ ਕਿ ਬਾਰਾਂ ਬੰਦਿਆਂ ਦੇ ਨਾਮ ਜਨਤਕ ਕਰ ਦਿਓ, ਜਿਹੜੇ ਦੋਸ਼ੀ ਨੇ ਉਹਨਾਂ ਦਾ ਨਾਮ ਜਨਤਕ ਕਰਨ 'ਚ ਕੀ ਜਾਂਦਾ।
ਹੂੰ
ਡਿਪਾਰਟਮੈਂਟਲ ਇਨਕੁਆਇਰੀ ਦਾ ਤੁਸੀਂ ਪੰਤਾਲੀ ਦਿਨਾਂ ਦਾ ਟਾਈਮ ਮੰਗਿਆ, ਜੇ ਉਹ ਸਾਫ਼ ਹੋਣਗੇ, ਪਾਕ ਸਾਫ਼ ਹੋਣਗੇ, ਉਹ ਬਾਹਰ ਆ ਕੇ ਤੁਸੀਂ ਉਹਨਾਂ ਨੂੰ ਦੇ ਦਿਓ ਕਿ ਇਹ ਪਾਕ ਸਾਫ਼ ਨੇ, ਉਹਨਾਂ ਨੂੰ ਬਹਾਲ ਕਰ ਦਿਓ।
ਹੂੰ ਹੂੰ
ਉਸੇ ਤਰ੍ਹਾਂ ਗੱਲ ਗੱਲ ਉਸੇ ਉਸੇ ਰਾਹ ਤੇ ਆ ਜਾਣੀ ਆ। ਇਹ ਪਹਿਲੀ ਵਾਰ ਤਾਂ ਨਹੀਂ ਕਦੇ ਪੁਲਿਸ ਨੇ ਕਦੇ ਕਿਸੇ ਨੂੰ ਨਜਾਇਜ਼ ਚੱਕ ਕੇ ਉਹਦਾ ਪਰਚਾ ਦੇ ਕੇ ਉਹਦੇ ਅਖਬਾਰ 'ਚ ਖਬਰਾਂ ਲਵਾਉਣ ਤੋਂ ਬਾਅਦ ਪੁਲਿਸ ਨੇ ਯੂ ਟਰਨ ਲਿਆ ਹੋਵੇ, ਇਹ ਪਹਿਲੀ ਵਾਰ ਨਹੀਂ ਹੋਣਾ ਸੀਗਾ। ਪਰ ਇਸ ਤਰੀਕੇ ਦੇ ਨਾਲ ਆਪਣੇ ਬੰਦ ਆਪਣੇ ਜਿਹੜੇ ਨੇ ਨਾਲ ਦੇ ਕੁਲੀਗਸ ਨੂੰ ਬਚਾਉਣਾ ਕਿਤੇ ਨਾ ਕਿਤੇ ਇਹ ਕਾਰਵਾਈ ਜਿਹੜੀ ਐਸਪੀ ਸਾਹਿਬ ਉਹਨਾਂ ਤੇ ਬਣੀ।
ਆ ਬਾਈ ਬਾਈ ਕਿੱਥੋਂ ਆਏ ਹੋ ਤੁਸੀਂ? ਹੈਂ ਵੀਰੇ, ਤੁਸੀਂ ਭੱਜੀ ਕਾਹਤੋਂ ਜਾਂਦੇ ਹੋ, ਡਰੀ? ਕਿੱਥੋਂ ਆਏ ਹੋ ਦੱਸ ਤਾਂ ਜੋ। ਟਰੈਕਟਰ ਟਰੂਕਟਰ ਦੇ ਸਾਰੇ ਟਰਾਲੀਆਂ ਬੈਕ ਕਰਨ ਆਏ ਹੋ ਸਾਰਾ ਕੁਝ? ਹਾਂ, ਕੀ ਕਰ ਰਹੇ ਹੋ? ਪਿੰਡ ਇੱਥੋਂ ਲੋਕਲ ਹੀ ਹੋ ਬਈ? ਇਹ ਤਾਂ ਗੱਲ ਹੀ ਨਹੀਂ ਕਰ ਰਹੇ। ਜਿਸ ਤਰੀਕੇ ਦਾ ਇੱਥੇ ਹੈਗਾ ਸਾਰੀਆਂ ਚੀਜ਼ਾਂ, ਕੋਈ ਅ, ਨਗਰ ਕੌਂਸਲ ਦਾ ਕਹਿ ਰਿਹਾ, ਕੋਈ ਕਹਿ ਰਿਹਾ ਮੈਂ ਅੰਬਾਲੇ ਤੋਂ ਆਇਆ, ਕੋਈ ਕਹਿ ਰਿਹਾ ਮੈਨੂੰ ਕੁੱਟ ਕੇ ਲੈ ਕੇ ਆਏ ਪੁਲਿਸ ਵਾਲੇ, ਪਰ ਇਹ ਵੱਖਰੀਆਂ ਵੱਖਰੀਆਂ ਤਸਵੀਰਾਂ ਨੇ। ਕਈ ਕਿਸਾਨ ਇੱਥੋਂ ਜਿਹੜੇ ਪਹਿਲਾਂ ਹੀ ਚਲੇ ਗਏ ਜਾਂ ਕਈਆਂ ਨੂੰ ਡਿਟੇਨ ਕਰ ਲਿਆ, ਵੱਖਰੀ ਤਸਵੀਰ ਸੀਗੀ। ਤੇ ਅਸੀਂ ਤੁਹਾਨੂੰ ਅੱਗੇ ਤੱਕ ਸਾਰੀ ਤਸਵੀਰ ਦਿਖਾਈ ਕਿ ਅੱਗੇ ਮਾਹੌਲ ਕੀ ਸੀਗਾ, ਹੁਣ ਕੀ ਹੈ। ਕੁਝ ਸਮਾਨ ਹਜੇ ਵੀ ਜਿਹੜਾ ਚੱਕਿਆ ਜਾ ਰਿਹਾ, ਪਰ ਕਈ ਤਾਂ ਬਹੁਤਾ ਤਾਂ ਅੰਦਰ ਨੁਕਸਾਨਿਆ ਗਿਆ, ਤੋੜਿਆ ਗਿਆ, ਟੁੱਟ ਗਿਆ, ਜਿਹੜਾ ਨੁਕਸਾਨ ਹੋ ਗਿਆ। ਕਈਆਂ ਦੇ ਮੋਟਰਸਾਈਕਲ ਖੜੇ ਹੋਏ ਨੇ ਜਾਂ ਕੁਝ ਟੀਵੀ ਸਕਰੀਨਾਂ ਨੇ, ਉਹ ਕੁਝ ਪਿਆ ਹੋਇਆ, ਐਲਈਡੀਆਂ ਪਈਆਂ ਹੋਈਆਂ ਨੇ, ਬਹੁਤ ਕੁਝ ਸੀਗਾ। ਪਰ ਇਹ ਤੁਸੀਂ ਤਸਵੀਰ ਤੁਹਾਨੂੰ ਸ਼ੰਭੂ ਬਾਰਡਰ ਤੋਂ ਸਾਂਝੀ ਕੀਤੀ ਹੈ ਕਿ ਇੱਥੇ ਮਾਹੌਲ ਕਿਸ ਤਰ੍ਹਾਂ ਦਾ ਸੀਗਾ ਤੇ ਕੀ ਚੀਜ਼ਾਂ ਸੀ।